ਮਾਘੀ ਮੇਲੇ ਤੇ ਕਹਿੰਦੇ ਤੁਹਾਡੀ ਸਟੇਜ ਤੇ ਗਾਣਾ ਬਹੁਤ ਚੱਲਿਆ, ਵੰਝ ਬਰਾਬਰ ਗੱਡਾਂਗੇ, ਲਾਭ ਹੀਰੇ ਦਾ ਗਾਣਾ ਹੈ, ਉਹ ਦੋ ਵਾਰ ਲਵਾਇਆ ਗਿਆ। ਕਿਹੜਾ ਵੰਝ ਹੈ ਹੁਣ ਜਿਹੜਾ ਗੱਡਣਾ ਚਾਹੁੰਦੇ ਹੋ?
ਉਹ ਵੰਝ ਤੇ ਬੀਜੇਪੀ ਨੇ ਗੱਡ ਹੀ ਦਿੱਤਾ ਨਾ।
ਹਾਂ,
ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਬੜੀ ਵੱਡੀ ਤਾਕਤ ਬਣ ਕੇ ਆਏਗੀ।
ਬਾਜਵਾ ਸਾਹਿਬ, ਕਮੀ ਕਿੱਥੇ ਰਹਿ ਗਈ? ਦਿੱਲੀ ਦੇ ਸਿੰਘਾਸਨ ਤੇ ਤੁਸੀਂ ਬੈਠੇ ਹੋ।
ਮੰਨ ਲਿਆ ਵੀ ਸਾਨੂੰ ਬਹੁਤ ਘੱਟ ਸੀਟਾਂ ਆਈਆਂ, ਪਰ ਸਾਡਾ ਹਰ ਪਿੰਡ ਵਿੱਚ Booth ਲੱਗਣਾ ਸ਼ੁਰੂ ਹੋ ਗਿਆ।
ਹੂੰ
ਜਿਹੜੇ ਪਿੰਡਾਂ 'ਚ ਤੁਹਾਡੇ ਕਪੜੇ ਪਾੜਦੇ ਸੀ, ਤੁਹਾਨੂੰ ਢੇਮਾਂ ਪੈਂਦੀਆਂ ਸੀ, ਉਹਨਾਂ ਪਿੰਡਾਂ 'ਚ ਤੁਹਾਡਾ Booth ਲੱਗਣਾ ਸ਼ੁਰੂ ਹੋ ਗਿਆ।
ਹੂੰ
ਜਿੱਦਣ ਬੀਜੇਪੀ ਪੰਜਾਬ ਦੇ ਵਿੱਚ ਆ ਗਈ, ਨਾ ਤੇ ਤੁਹਾਨੂੰ ਇੱਥੇ ਕੋਈ ਗੈਂਗਸਟਰ ਵਿਖੇਗਾ ਤੇ ਨਾ ਤੁਹਾਨੂੰ ਇਹ ਕਰਜ਼ੇ ਦੇ ਵਿੱਚ ਡੁੱਬੀ ਸੂਬਾ ਦਿਖੇਗਾ।
ਹੂੰ ਹੂੰ ਡਰਾਈਵਿੰਗ ਸੀਟ ਤੇ ਮੋਦੀ ਜੀ ਕਾਬਜ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਦੋਨੋਂ ਕੁਝ ਕਰ ਸਕਦੇ ਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਕਲੈਕਟਿਵਲੀ ਆਪਰੇਸ਼ਨ ਕਰਿਆ ਜਾ ਸਕਦਾ ਮਿਲ ਕੇ, ਤਾਂ ਹੁਣ ਕਿਸ ਗੱਲ ਦਾ ਇੰਤਜ਼ਾਰ ਹੈ?
ਉਹ ਯਾਰ, ਅਜੇ ਤੇ ਬੀਜੇਪੀ ਆਈ ਨਹੀਂ, ਅਜੇ ਤੇ ਵਿਆਹ ਹੋਇਆ ਨਹੀਂ, ਤੁਸੀਂ ਤੇ ਪਹਿਲੇ ਭਾਨੀ ਮਾਰਨੀ ਸ਼ੁਰੂ ਕਰਤੀ ਹੈ।
ਹੂੰ ਪਰ ਬਾਜਵਾ ਸਾਹਿਬ, ਸਾਡੇ ਲੋਕ ਨਹੀਂ ਅਪਣਾ ਰਹੇ ਨਾ, ਬੀਜੇਪੀ ਨੂੰ ਨਹੀਂ ਅਪਣਾ ਰਹੇ।
ਮਨ ਅਪਣਾਉਣਗੇ ਨਾ ਹੌਲੀ ਹੌਲੀ।
ਹੁਣ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ ਗਿਆ। ਪੰਜਾਬ ਕਾਂਗਰਸ ਨੇ ਤਾਂ ਮਨਰੇਗਾ ਸੰਗਰਾਮ ਛੇੜਤਾ ਪੰਜਾਬ ਦੇ ਵਿੱਚ।
ਜੇ ਸੜਕਾਂ ਦੇ ਨਾਂ ਔਰੰਗਜ਼ੇਬ ਰੋਡ ਤੋਂ ਬਦਲ ਕੇ ਕੁਝ ਰੱਖ ਦਿੱਤੇ ਗਏ, ਜੇ ਰਾਮ ਜੀ ਦੇ ਨਾਂ ਨੂੰ ਲਿਆ ਤੇ ਕੋਈ ਮਾੜੀ ਗੱਲ ਨਹੀਂ ਕੀਤੀ, ਰਾਮ ਨੂੰ ਭਗਵਾਨ ਦੇ ਨਾਂ ਨਾਲ ਹੀ ਜੋੜਿਆ, ਕਿਹੜਾ ਕਿਸੇ ਦੇ ਬੰਦੇ ਦੇ ਨਾਂ ਨਾਲ ਜੋੜਿਆ।
ਹੂੰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਭਰਾ ਮੁੱਖ ਮੰਤਰੀ ਬਣੇ, ਦੇਖਣਾ ਚਾਹੁੰਦੇ ਹੋ?
ਜਿੱਥੇ ਭਰਾ ਦਾ ਰਿਸ਼ਤਾ ਹੈ, ਬਿਲਕੁਲ ਡਟ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਜਿੱਥੇ ਪਾਰਟੀ ਦਾ ਉੱਥੇ ਨਹੀਂ।
ਹੂੰ ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਗੱਲ ਬੀਜੇਪੀ ਦੀ ਕਰਨ ਜਾ ਰਹੇ ਹਾਂ। ਦੇਸ਼ ਦੇ ਸੱਤਾ ਦੇ ਸਿੰਘਾਸਨ ਤੇ ਬਿਰਾਜਮਾਨ ਹੈ ਬੀਜੇਪੀ, ਦੇਸ਼ ਦੇ ਸੱਤਰ ਪਰਸੈਂਟ ਰਾਜਾਂ ਦੇ ਵਿੱਚ ਕਾਬਜ ਹੈ ਬੀਜੇਪੀ, ਪਰ ਪੰਜਾਬ ਦੀ ਸਿਆਸਤ ਜਾਂ ਪੰਜਾਬ ਦੀ ਸੱਤਾ ਤੋਂ ਬੀਜੇਪੀ ਦਾ ਸੋਕਾ ਖਤਮ ਹੋਣ ਦਾ ਨਾਂ ਲੈ ਨਹੀਂ ਰਿਹਾ। ਕਿ ਆਖਰ ਕਿਉਂ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਨਹੀਂ ਲੱਗ ਰਹੇ? ਕੀ ਪੰਜਾਬ ਦੇ ਇਸ ਤਰ੍ਹਾਂ ਦੇ ਮੁੱਦੇ ਨੇ ਜੋ ਬੀਜੇਪੀ ਹੱਲ ਕਰ ਨਹੀਂ ਰਹੀ ਜਾਂ ਹੋ ਨਹੀਂ ਪਾ ਰਹੇ? ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਫਤਿਹਜੰਗ ਸਿੰਘ ਬਾਜਵਾ ਸਾਹਿਬ ਨੇ, ਬੀਜੇਪੀ ਦੇ ਵੱਡੇ ਆਗੂ ਨੇ। ਬਾਜਵਾ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
Thank you Gagan ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਜਵਾ ਸਾਹਿਬ, ਕਮੀ ਕਿੱਥੇ ਰਹਿ ਗਈ? ਦਿੱਲੀ ਦੇ ਸਿੰਘਾਸਨ ਤੇ ਤੁਸੀਂ ਬੈਠੇ ਹੋ।
ਪਹਿਲੇ ਤੇ ਤੁਹਾਡੀ ਜਿਹੜੀ ਗੱਲ ਦਾ ਮੈਂ ਕੰਟਰਡਿਕਟ ਕਰਨਾ ਚਾਹੁੰਦਾ,
ਹੂੰ
ਬੀਜੇਪੀ ਨੂੰ ਜੇ ਤੁਸੀਂ ਇਹ ਕਹੋ ਵੀ ਪੰਜਾਬ ਦੀਆਂ ਉਹਨਾਂ ਚੀਜ਼ਾਂ 'ਚ ਐਕਸੈਪਟ ਨਹੀਂ ਕਰ ਰਹੇ, ਇਹ ਗੱਲ ਗਲਤ ਹੈ।
ਹੂੰ ਹੂੰ
ਬੀਜੇਪੀ ਦੇ ਵਿੱਚ ਜਿਹੜੀ ਟਰਾਂਸਫਾਰਮੇਸ਼ਨ ਹੋ ਰਹੀ ਹੈ,
ਹੂੰ
ਹਰ ਇਲਾਕੇ ਦੀ ਆਪਣੀ ਆਪਣੀ ਸੋਚ ਹੈ।
ਹੂੰ
ਮਾਝਾ ਅਲੱਗ ਸੋਚਦਾ ਹੈ, ਦੁਆਬਾ ਅਲੱਗ ਸੋਚਦਾ ਹੈ, ਮਾਲਵਾ ਅਲੱਗ ਸੋਚਦਾ ਹੈ।
ਹੂੰ ਜੀ। ਹੂੰ
ਮਾਲਵਾ ਦੋ ਦਾ ਏਰੀਆ, ਜਿਹਨੂੰ ਅਸੀਂ ਪਟਿਆਲੇ ਤੋਂ ਇੱਧਰ ਇੱਧਰ ਗਿਣਦੇ ਹਾਂ, ਉਹਦੇ ਵਿੱਚ ਬੀਜੇਪੀ ਵੱਲ ਬਹੁਤ ਜ਼ਿਆਦਾ ਲੋਕਾਂ ਦਾ ਝੁਕਾਅ ਹੈ।
ਹੂੰ। ਜੀ ਹੂੰ
ਪਿੰਡਾਂ ਦੇ ਵਿੱਚ ਵੀ ਮੈਂ ਦੇਖਿਆ ਬੀਜੇਪੀ ਨੂੰ ਅੱਜ ਜੇ ਕੋਈ ਜੁਆਇਨ ਕਰ ਰਿਹਾ ਹੈ, ਕੋਈ ਆਈਏਐਸ ਆਫੀਸਰ ਹੈ, ਕੋਈ ਜੱਜ ਹੈ, ਉਹ ਛੱਡ ਕੇ ਆ ਰਿਹਾ, ਕੋਈ ਚੰਗੇ ਚੰਗੇ ਅਫਸਰ ਛੱਡ ਕੇ ਆ ਰਹੇ ਨੇ।
ਹੂੰ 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 ਹੂੰ
ਯਾਨੀ ਕਿ ਉਹ ਲੋਕ ਆ ਰਹੇ ਨੇ ਜਿਹੜੇ ਫਿਊਚਰ ਦੇਖਦੇ ਨੇ ਸੂਬੇ ਦਾ ਬੀਜੇਪੀ ਦੇ ਰਾਹੀਂ।
ਹੂੰ
ਹੁਣ ਉਹਦੇ ਵਿੱਚ ਜੇ ਤੁਸੀਂ ਆ ਲੈ ਲਓ ਡੇਰਾ ਬੱਸੀ, ਰਾਜਪੁਰਾ, ਪਟਿਆਲਾ ਆ ਬੈਲਟ, ਖਰੜ, ਰੋਪੜ, ਅ, ਅਨੰਦਪੁਰ ਸਾਹਿਬ, ਨੰਗਲ, ਇਹ ਜਿਹੜਾ ਏਰੀਆ ਹੈ, ਇਹਦੇ ਵਿੱਚ ਬਹੁਤ ਵੱਡਾ ਇੱਕ ਬੀਜੇਪੀ ਵੱਲ ਰੁਝਾਨ ਆਇਆ।
ਹੂੰ ਹੂੰ। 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 ਹੂੰ
ਜਿਹੜੇ ਸਾਡੇ ਮਾਝੇ ਦੇ ਅੱਗੇ ਨਾਲ ਹੀ ਇਹਦੇ ਜੁੜਦਾ ਦੁਆਬਾ, ਦੁਆਬੇ ਦੇ ਵਿੱਚ ਵੀ ਰੀਜ਼ਨੇਬਲੀ ਬੀਜੇਪੀ ਵੱਲ ਹਮੇਸ਼ਾ ਉੱਥੇ ਸੀਟਾਂ ਅਹ, ਲੋਕ ਸਭਾ ਬੀਜੇਪੀ ਜਿੱਤਦੀ ਰਹੀ ਹੈ।
ਹੂੰ ਹੂੰ ਜੀ।
ਸੋ ਅ, ਫਗਵਾੜਾ ਇਹ ਏਰੀਆ, ਗੁਰਾਇਆ, ਫਗਵਾੜਾ, ਇਹ ਵੀ ਲੁਧਿਆਣਾ ਤੋਂ ਲੈ ਕੇ ਸਟਰੋਂਗ ਹੋਲਡ ਆਫ ਬੀਜੇਪੀ, ਇਹ ਸਾਰਾ ਇੱਥੇ ਏਰੀਆ ਦੁਆਬਾ ਵੀ ਪਲੱਸ ਬੀਜੇਪੀ ਵੱਲ ਸੋਚਦਾ ਹੈ।
ਹੂੰ
ਅੱਗੇ ਆ ਗਿਆ ਸਾਡਾ ਬਿਲਕੁਲ ਕੱਟੜ ਏਰੀਆ ਮਾਝੇ ਦਾ,
ਹੂੰ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ।
ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ।
ਹੂੰ।
ਮਾਝੇ ਦੇ ਵਿੱਚ ਤੁਸੀਂ ਦੇਖਿਆ ਵੀ ਲੋਅਰ ਲੋਅਰ ਹਿਮਾਚਲ, ਜਿਹਦੇ ਵਿੱਚ ਅਸੀਂ ਪਠਾਨਕੋਟ, ਸੁਜਾਨਪੁਰ, ਭੋਆ, ਦੀਨਾਨਗਰ, ਇਹਦੇ ਤੇ ਪਹਾੜ ਦਾ ਅਸਰ ਹੈ।
ਹੂੰ ਕਾਦੀਆਂ। ਹੂੰ। ਹੂੰ
ਇਧਰਲੀਆਂ ਚਾਰ ਸੀਟਾਂ ਵੀ ਸਾਡੀਆਂ ਬੀਜੇਪੀ ਦੀਆਂ ਬੜੀਆਂ ਭਾਰੀ ਸੀਟਾਂ ਨੇ, ਹਮੇਸ਼ਾ ਸਾਨੂੰ ਉੱਥੋਂ ਵੋਟ ਪੈਂਦੀ।
ਹੂੰ
ਅੱਗੋਂ ਆ ਗਿਆ ਕਿਸਾਨਾਂ ਦੇ ਏਰੀਆ, ਜਿਹੜੇ ਏਰੀਏ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ, ਉਸ ਅੰਦੋਲਨ ਤੋਂ ਵਿੱਚ ਜਿਹੜਾ ਸਾਰਿਆਂ ਨਾਲੋਂ ਵੱਧ ਰੋਸ ਵੇਖਿਆ ਮਿਲਿਆ, ਉਹ ਇਸ ਏਰੀਏ ਦੇ ਵਿੱਚ ਹੋਇਆ।
ਹੂੰ ਹੂੰ।
ਐਂਡ ਇਤੋਂ ਨਾਲ ਦੁਆਬੇ ਨੂੰ ਲਾ ਕੇ ਸਾਰਾ ਬਾਰਡਰ ਫਿਰੋਜ਼ਪੁਰ ਤੱਕ, ਇਸ ਏਰੀਏ ਦੇ ਵਿੱਚ ਕਿਸਾਨ ਜ਼ਿਆਦਾ ਨੇ, ਦਰਿਆ ਦੇ ਕੰਢੇ ਤੇ ਰਹਿੰਦੇ ਨੇ। ਸੋ ਉਹਨਾਂ ਦੇ ਕਿੱਤੇ ਮੁਤਾਬਕ ਉਹਨਾਂ ਨੂੰ ਕਿਤੇ ਨਾ ਕਿਤੇ ਕਿਸਾਨੀ ਵਾਲੇ ਅੰਦੋਲਨ ਵਿੱਚ ਬੀਜੇਪੀ ਨੂੰ ਸੈਟਬੈਕ ਪਹੁੰਚੀ।
ਹੂੰ
ਅੱਜ ਤੁਸੀਂ ਆਹਿਸਤਾ ਆਹਿਸਤਾ ਜੇ ਬੀਜੇਪੀ ਮਾਘੀ ਦੇ ਮੇਲੇ ਤੇ ਆਪਣੀ ਕਾਨਫਰੰਸ ਕਰ ਸਕਦੀ ਹੈ ਸਿੰਗਲ ਹੈਂਡਡਲੀ, ਤੇ ਬੀਜੇਪੀ ਦੀ ਤੁਸੀਂ ਇਸ ਨਿਸ਼ਠਾ ਨੂੰ ਦੇਖੋ, ਅਗਰ ਉਸ ਨੂੰ ਤੁਸੀਂ ਬਰੀਕੀ ਤੇ ਦੂਰਅੰਦੇਸ਼ੀ ਨਾਲ ਵੇਖਦੇ ਹੋ, ਤੇ ਬੀਜੇਪੀ ਬੜੇ ਤਗੜੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ।
ਹੂੰ ਹੂੰ। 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 ਹੂੰ।
ਉਹਨਾਂ ਨੇ ਪਹਿਲਾਂ ਆਪਣਾ ਬੈਰਾ ਬੈਰੋਮੀਟਰ ਲਾ ਕੇ ਵੇਖਿਆ, ਵਿਧਾਨ ਆਪਣਾ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ।
ਹੂੰ ਹੂੰ
ਮੰਨ ਲਿਆ ਵੀ ਸਾਨੂੰ ਬਹੁਤ ਘੱਟ ਸੀਟਾਂ ਆਈਆਂ, ਪਰ ਸਾਡਾ ਹਰ ਪਿੰਡ ਵਿੱਚ Booth ਲੱਗਣਾ ਸ਼ੁਰੂ ਹੋ ਗਿਆ।
ਹੂੰ ਹੂੰ ਖੁਸ਼ ਹੋ ਇਸ ਚੀਜ਼ ਤੋਂ?
ਬਿਲਕੁਲ, ਇਹੋ ਤਰੀਕਾਕਾਰ ਹੁੰਦਾ ਹੈ ਬਈ।
ਹੂੰ
ਖੁਸ਼ ਇਹ ਨਹੀਂ ਵੀ ਤੁਹਾਨੂੰ, ਤਰੀਕਾਕਾਰ ਇਹ ਹੈ ਵੀ ਤੁਸੀਂ ਹੌਲੀ ਹੌਲੀ ਜਿਹੜੇ ਪਿੰਡਾਂ 'ਚ ਤੁਹਾਡੇ ਕਪੜੇ ਪਾੜਦੇ ਸੀ, ਤੁਹਾਨੂੰ ਢੇਮਾਂ ਪੈਂਦੀਆਂ ਸੀ, ਉਹਨਾਂ ਪਿੰਡਾਂ 'ਚ ਤੁਹਾਡਾ Booth ਲੱਗਣਾ ਸ਼ੁਰੂ ਹੋ ਗਿਆ।
ਹੂੰ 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 ਹੂੰ
ਲੋਕ ਤੁਹਾਨੂੰ ਹੌਲੀ ਹੌਲੀ, ਜੇ ਤੁਸੀਂ ਕੋਈ ਪ੍ਰੋ ਪੰਜਾਬ ਗੱਲ ਕਰੋਗੇ, ਕਿਸਾਨਾਂ ਦੇ ਪ੍ਰਤੀ ਗੱਲ ਕਰੋਗੇ, ਬੰਦੀ ਸਿੰਘਾਂ ਦੇ ਪ੍ਰਤੀ ਗੱਲ ਕਰੋਗੇ, ਉਹਨਾਂ ਦੀਆਂ ਫਸਲਾਂ ਦੇ ਮੁਤਾਬਕ ਗੱਲ ਕਰੋਗੇ, ਤੇ ਲੋਕਾਂ ਦਾ ਰੁਝਾਨ ਤੁਹਾਡੇ ਵੱਲ ਆਏਗਾ।
ਹੂੰ ਹੂੰ
ਇਸ ਗੱਲ ਨੂੰ ਬੜਾ ਕਲੀਅਰ ਕੱਟ ਇੱਕ ਸਮਝ ਲਓ।
ਹੂੰ
ਦੂਜੀਆਂ ਪਾਰਟੀਆਂ ਦਾ ਵਖਰੇਵਾਂ
ਹੂੰ
ਔਰ ਪਾਰਟੀਆਂ ਨੇ ਕੁਝ ਡਿਲੀਵਰ ਨਹੀਂ ਕਰ ਸਕਿਆ ਪੰਜਾਬ ਨੂੰ।
ਹੂੰ
ਪੰਜਾਬ ਅੱਜ ਡੈਟ ਦੇ ਵਿੱਚ, ਕਰਜ਼ੇ ਵਿੱਚ ਡੁੱਬਦਾ ਜਾ ਰਿਹਾ।
ਹੂੰ
ਇਹਨਾਂ ਚੀਜ਼ਾਂ ਨੂੰ ਜੇ ਮੁੱਖ ਵੇਖਦੇ ਨੇ ਵੀ ਸੈਂਟਰ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ ਜਿੰਨੀ ਦੇਰ ਤੱਕ ਪੰਜਾਬ 'ਚ ਨਹੀਂ ਆਏਗੀ, ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਏਗੀ।
ਹੂੰ ਹੂੰ
ਮੇਰੇ ਵੀਰੋ, ਇੱਕ ਗੱਲ ਮੈਂ ਤੁਹਾਨੂੰ ਗਾਰੰਟੀ ਨਾਲ ਕਹਿ ਸਕਦਾ, ਜਿੱਦਣ ਬੀਜੇਪੀ ਪੰਜਾਬ ਦੇ ਵਿੱਚ ਆ ਗਈ, ਨਾ ਤੇ ਤੁਹਾਨੂੰ ਇੱਥੇ ਕੋਈ ਗੈਂਗਸਟਰ ਵਿਖੇਗਾ
ਹੂੰ ਹੂੰ ਹੂੰ
ਤੇ ਨਾ ਤੁਹਾਨੂੰ ਇਹ ਕਰਜ਼ੇ ਦੇ ਵਿੱਚ ਡੁੱਬੀ ਸੂਬਾ ਦਿਖੇਗਾ।
ਇੰਤਜ਼ਾਰ ਕਿਸ ਗੱਲ ਦਾ ਬਾਜਵਾ ਸਾਹਿਬ?
ਲੋਕਾਂ ਦੇ ਬਈ ਅਸੀਂ ਤੇ ਸਾਨੂੰ ਤੇ ਇੰਤਜ਼ਾਰ ਲੋਕਾਂ ਦੀ ਵੋਟਾਂ ਦਾ।
ਸੈਂਟਰ 'ਚ ਤੁਸੀਂ ਸੈਂਟਰ ਤੇ ਡਰਾਈਵਿੰਗ ਸੀਟ ਤੇ ਮੋਦੀ ਜੀ ਕਾਬਜ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਦੋਨੋਂ ਕੁਝ ਕਰ ਸਕਦੇ ਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਕਲੈਕਟਿਵਲੀ ਆਪਰੇਸ਼ਨ ਕਰਿਆ ਜਾ ਸਕਦਾ ਮਿਲ ਕੇ, ਤਾਂ ਹੁਣ ਕਿਸ ਗੱਲ ਦਾ ਇੰਤਜ਼ਾਰ ਹੈ? Can do it ਨਾ।
ਸੁਣੋ ਮੇਰੀ ਇੱਕ ਗੱਲ, ਤੁਸੀਂ ਮੋਦੀ ਜੀ ਨੇ ਇੱਕ ਵਾਹਦ ਇਸ ਲੀਡਰਸ਼ਿਪ ਦੇ ਥੱਲੇ ਜਿੰਨਾ ਸਿੱਖਾਂ ਦਾ ਕੰਮ ਹੋਇਆ, ਕਿਸੇ ਪਾਰਟੀ ਨੇ ਨਾ ਕਦੀ ਕੀਤਾ ਸੀ, ਤੇ ਜੋ ਕਰ ਸਕਿਆ ਉਹਨਾਂ ਨੇ ਤੁਹਾਨੂੰ ਹੱਥ ਤੇ ਸਰੋਂ ਜਮਾ ਕੇ ਵਿਖਾਈ ਹੈ।
ਹੂੰ ਹੂੰ ਹੂੰ
ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਸ਼ੁਰੂ ਕਰ ਲਈਏ, ਲੋਕਾਂ ਦੀ ਡਿਮਾਂਡ ਕਈ ਸਾਲਾਂ ਤੋਂ ਜਾ ਕੇ ਅਰਦਾਸਾਂ ਕਰਕੇ ਡੇਰਾ ਬਾਬਾ ਨਾਨਕ ਰਾਵੀ ਦੇ ਦਰਿਆ ਤੋਂ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਮੌਕਾ ਦੇਈ, ਅਸੀਂ ਗੁਰੂ ਦੇ ਉੱਥੇ ਦਰਸ਼ਨ ਕਰ ਸਕੀਏ।
ਹੂੰ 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 ਹੂੰ
ਮੌਕਾ ਮਿਲਿਆ, ਕਿਹਨੇ ਦਵਾਇਆ? ਮੋਦੀ ਨੇ।
ਹੂੰ
ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਕਤਲੇਆਮ ਦਾ ਜੋ ਸੀਨ ਕੋਈ ਅਜੇ ਤੱਕ ਦਿੱਲੀ ਦੇ ਵਿੱਚ ਸਿੱਖ ਆਪਣੇ ਆਪ ਨੂੰ ਸੈਟਲ ਨਹੀਂ ਕਰ ਪਾਏ ਉਸ ਗੱਲ ਤੋਂ, ਉਹਦਾ ਡਰ ਅਜੇ ਵੀ ਉਹਦੀ ਕੰਬਣੀ ਛਿੜਦੀ ਹੈ ਸਿੱਖਾਂ ਪਰਿਵਾਰਾਂ ਦੇ।
ਹੂੰ ਹੂੰ ਜੀ ਹੂੰ
ਉਸ ਚੀਜ਼ ਦਾ ਚੁਰਾਸੀ ਤੋਂ ਲੈ ਕੇ ਤੇ ਦੋ ਹਜ਼ਾਰ ਚੌਦਾਂ ਤੱਕ ਕਈ ਸਿੱਟਾਂ ਬਣੀਆਂ, ਕੋਈ ਕਾਂਗਰਸ ਦੇ ਲੀਡਰ ਤੇ ਕੇਸ ਨਹੀਂ ਚੱਲਿਆ,
ਹੂੰ ਹੂੰ
ਹਰ ਇੱਕ ਨੂੰ ਮਾਫ। ਮੋਦੀ ਜੀ ਨੇ ਇੱਕੋ ਗੱਲ ਕਹੀ ਸੀ ਬਈ ਜਿਸ ਦਿਨ ਬੀਜੇਪੀ ਮੋਦੀ ਦੀ ਸਰਕਾਰ ਆਏਗੀ, ਸਿੱਖਾਂ ਨੂੰ ਇਨਸਾਫ ਮਿਲੇਗਾ। ਆਂਦਿਆਂ ਹੀ ਸੱਜਣ ਕੁਮਾਰ ਨੂੰ ਵੀਹ ਸਾਲ ਦੀ ਸਜ਼ਾ ਹੋਈ, ਖੁੱਲਿਆ ਹੁਣ ਤਿੰਨ ਚਾਰ ਲੀਡਰਾਂ ਤੇ ਹੋਰ ਕੇਸਿਸ ਦੇ ਕੰਮ ਚੱਲ ਰਹੇ ਆ।
ਹੂੰ ਹੂੰ ਜਗਦੀਸ਼ ਟਾਈਟਲਰ ਨੇ। ਹੂੰ
ਕਿਹਨੇ ਦਵਾਇਆ? ਬੀਜੇਪੀ ਮੋਦੀ ਨੇ।
ਹੂੰ
ਸਿੱਖਾਂ ਦੇ ਕੋਈ ਕੰਮ ਤੁਸੀਂ ਲੈ ਲਓ, ਵੱਡੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਲੈ ਕੇ ਜਿਸ ਜਗ੍ਹਾ ਚਾਂਦਨੀ ਆਪਣਾ ਲਾਲ ਕਿਲੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ
ਹੂੰ ਹੂੰ
ਉੱਥੇ ਮੁਗਲਾਂ ਨੇ, ਔਰੰਗਜ਼ੇਬ ਨੇ ਜਿੱਥੇ ਸ਼ਹਾਦਤ ਦਿੱਤੀ ਗੁਰੂ ਤੇਗ ਬਹਾਦਰ ਜੀ ਦੇ, ਉਸੇ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਦੀ ਉਸਤਤ ਲਈ ਦਿਹਾੜਾ ਮਨਾਇਆ ਜਾਂਦਾ ਹੈ। ਚਾਰ ਸੌ ਕੀਰਤਨੀਏ ਉੱਥੇ ਆ ਕੇ ਔਰ ਹਜ਼ਾਰਾਂ ਦੀ ਤਾਦਾਦ ਦੀ ਗਿਣਤੀ ਵਿੱਚ ਲੋਕ ਉੱਥੇ ਇਕੱਠੇ ਹੁੰਦੇ ਨੇ, ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਦੇ ਨੇ। ਬੀਜੇਪੀ ਉਹਨਾਂ ਨੂੰ ਇਬਾਦਤ ਕਰਦੀ ਹੈ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਇਹ ਵੀ ਕਿਹਾ ਜਾਂਦਾ ਹੈ ਵੀ ਜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਸ਼ਾਇਦ ਹਿੰਦੂ ਧਰਮ ਜਿਹੜਾ ਹੈ ਨਾ, ਇਹ ਹਿੰਦੂ ਧਰਮ ਲੱਭਦਾ ਨਾ ਕਿਤੇ, ਕਿ ਅੱਜ ਹਿੰਦੂ ਖਤਮ ਹੋਏ ਹੁੰਦੇ।
ਹੂੰ ਹੂੰ
ਤੋ ਇਸ ਗੱਲ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜੋ ਮਨ ਦੇ ਵਿੱਚ ਸਿੱਖੀ ਲਈ ਇੱਜ਼ਤ ਤੇ ਭਾਵਨਾ ਮੋਦੀ ਜੀ ਦੇ ਮਨ ਦੇ ਵਿੱਚ ਹੈ, ਇਹ ਨਹੀਂ ਵੀ ਮੇਰੇ ਲੀਡਰ ਨੇ ਤੇ ਮੈਂ ਤਾਂ ਉਸ ਗੱਲ ਦੀ ਉਸਤਤ ਕਰ ਰਿਹਾ।
ਹੂੰ ਹੂੰ
ਚਾਹੇ ਉਹ ਹੇਮਕੁੰਟ ਸਾਹਿਬ ਦਾ ਰੋਪਵੇ ਲਾ ਲਓ, ਸਿੱਖਾਂ ਦੀ ਕਿਤੇ ਵੀ ਕੋਈ ਕੋਈ ਕੰਮ ਹੋਏ ਉਹਦਾ ਲਾ ਲਓ, ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਮਨਾਣੇ ਲਾ ਲਓ, ਸਾਰੇ ਹਿੰਦੁਸਤਾਨ 'ਚ ਉਹਦੇ ਕਾਇਦੇ ਲਾਏ ਗਏ, ਉਹ ਪੜ੍ਹਾਇਆ ਜਾ ਰਿਹਾ, ਪਹਿਲੇ ਨਾ ਕਿ ਸਰਕਾਰ ਨੇ ਕਰਤਾ।
ਹੂੰ ਪਰ ਪਰ ਬਾਜਵਾ ਸਾਹਿਬ, ਪਰ ਬਾਜਵਾ ਸਾਹਿਬ, ਸਾਡੇ ਲੋਕ ਨਹੀਂ ਅਪਣਾ ਰਹੇ ਨਾ ਬੀਜੇਪੀ ਨੂੰ, ਨਹੀਂ ਅਪਣਾ ਰਹੇ।
ਮੰਨ ਅਪਣਾਣਗੇ ਨਾ ਹੌਲੀ ਹੌਲੀ ਅਪਣਾਣਗੇ ਛੋਟੇ ਵੀਰ।
ਹੂੰ
ਅਜੇ ਸੁਣ ਲਓ, ਸੁਣ ਲਓ ਮੇਰੀ ਗੱਲ, ਮੇਰੀ ਇੱਕ ਗੱਲ ਸੁਣ ਲਓ।
ਸਾਡੇ ਮਸਲੇ, ਮੇਰਾ ਇੱਕ ਸਵਾਲ ਲੈ ਲਓ, ਸਾਡੇ ਮਸਲੇ ਬਹੁਤ ਨੇ ਨਾ ਬਾਜਵਾ ਸਾਹਿਬ।
ਹਾਂ
ਸਾਡਾ ਐਮਐਸਪੀ ਦਾ, ਕਿਸਾਨੀ ਦਾ ਮਸਲਾ ਹੈ, ਕਿਸਾਨ ਧਰਨੇ ਤੇ ਸਾਢੇ ਸੱਤ ਸੌ ਕਿਸਾਨਾਂ ਦੀ ਸ਼ਹਾਦਤ ਤੋਂ ਬਾਅਦ ਮੋਦੀ ਸਾਹਿਬ ਕਹਿੰਦੇ ਨੇ ਮੈਂ ਮਾਫੀ ਮੰਗਦਾ, ਮੈਨੂੰ ਸਮਝਾਉਣ 'ਚ ਤੁਹਾਨੂੰ ਗਲਤੀ ਰਹਿ ਗਈ। ਉਸ ਤੋਂ ਬਾਅਦ ਕਿਸਾਨੀ ਦੇ ਮਸਲੇ ਤੋਂ ਬਾਅਦ ਸਾਡੇ ਬੰਦੀ ਸਿੰਘਾਂ ਦੇ ਮਸਲੇ ਨੇ, ਸੰਵਿਧਾਨ ਦੇ ਅਕੋਰਡਿੰਗਲੀ ਸਜ਼ਾਵਾਂ ਪੂਰੀਆਂ ਹੋ ਗਈਆਂ ਜਾਂ ਤਾਉਮਰ ਅੰਦਰ ਬੈਠੇ ਨੇ, ਉਹ ਬਾਹਰ ਨਹੀਂ ਆਉਣੇ ਚਾਹੀਦੇ।
ਹੂੰ
ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਹੈ ਚੰਡੀਗੜ੍ਹ, ਜਿੱਥੇ ਮੈਂ ਬੈਠਾ, ਤੁਸੀਂ ਬੈਠੇ ਹੋ, ਇਹ ਸਾਡਾ, ਇਹ ਪੰਜਾਬ ਦਾ ਇਹ ਮੁੱਦਾ। ਤਾਂ ਮੁੱਦੇ ਤਾਂ ਬਾਜਵਾ ਸਾਹਿਬ ਜਿਉਂ ਦੇ ਤਿਉਂ ਨੇ, ਸਾਨੂੰ ਚੈੱਕ ਕੀਤਾ ਜਾਂਦਾ ਹੈ।
ਯਾਰ ਜਿਹੜੀਆਂ ਆ ਮੌਜੂਦਾ, ਇਹਨਾਂ ਨੂੰ ਕਿਉਂ ਨਹੀਂ ਪੁੱਛਦੇ ਮੌਜੂਦਾ ਸਰਕਾਰਾਂ ਨੂੰ?
ਟਿੱਪਾਂ ਹੂੰ
ਸਾਨੂੰ ਪਹਿਲੇ ਪੁੱਛਣਾ ਸ਼ੁਰੂ ਕਰਤਾ ਵੀ ਅਜੇ ਸਾਡੇ ਆਏ ਨਹੀਂ ਤੇ ਤੁਸੀਂ ਤੁਸੀਂ ਪਹਿਲੇ ਮੁੱਦੇ ਨੇ।
ਸੈਂਟਰ 'ਚ ਕੁਰਸੀ। ਹੂੰ
ਤੇ ਆ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਇਹਨਾਂ ਨੂੰ ਕਦੀ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ ਇਹਨਾਂ ਮੁੱਦਿਆਂ ਤੇ?
ਹੂੰ
ਕੀ ਪਹਿਲੇ ਕਾਂਗਰਸ ਨੂੰ ਪੁੱਛਿਆ ਵੀ ਤੁਸੀਂ ਇੰਨੇ ਸਾਲ ਰਿਹਾ ਕੀ ਨਹੀਂ ਕੀਤਾ, ਤੁਸੀਂ ਪੰਜਾਬ ਲਈ ਕੀ ਕੀਤਾ ਜੇ?
ਹੂੰ ਹੂੰ
ਉਹ ਯਾਰ ਅਜੇ ਤੇ ਬੀਜੇਪੀ ਆਈ ਨਹੀਂ, ਅਜੇ ਤੇ ਵਿਆਹ ਹੋਇਆ ਨਹੀਂ, ਤੁਸੀਂ ਤੇ ਪਹਿਲੇ ਭਾਨੀ ਮਾਰਨੀ ਸ਼ੁਰੂ ਕਰਤੀ ਹੈ।
ਹੂੰ ਹੈ
ਮੇਰੀ ਪਹਿਲੇ ਇੱਕ ਗੱਲ ਸੁਣ ਲਓ,
ਹੂੰ
ਸਾਡਾ ਇਖਲਾਕੀ ਫਰਜ਼ ਹੈ, ਅਸੀਂ ਕਰਕੇ ਦਾਂਗੇ, ਅਸੀਂ ਕੋਈ ਅਹਿਸਾਨ ਨਹੀਂ ਕਰਨਾ।
ਬੰਦੀ ਸਿੰਘ ਰਿਹਾ ਕਰਵਾਉਂਗੇ
ਬਿਲਕੁਲ, ਕਿਉਂ ਨਹੀਂ, ਹੰਡਰਡ ਪਰਸੈਂਟ।
ਕਦੋਂ?
ਯਾਰ ਮੈਂ ਤੁਹਾਨੂੰ ਉਹਦੇ ਵਿੱਚ ਮੇਰੀ ਮੇਰੀ ਇੱਕ ਮਿੰਟ ਇੱਕ ਮਿੰਟ, ਇਹ ਲੋਕਾਂ ਨੂੰ ਗਲਤਫਹਿਮੀ ਹੈ।
ਇੱਕ ਹੁਣ ਤਾਂ ਅਮਿਤ ਸ਼ਾਹ ਜੀ ਦੀ ਇੱਕ ਘੁੱਗੀ ਦੀ ਲੋੜ ਹੈ ਜੀ। ਹੂੰ ਹੂੰ
ਸੂਬੇ ਦੀ ਸਰਕਾਰ ਦੇ ਵੱਲੋਂ ਇੱਕ ਹਮੇਸ਼ਾ ਜਾਂਦੀ ਹੈ ਪ੍ਰਪੋਜ਼ਲ ਵੀ ਕੀ ਬੰਦੇ ਫਲਾਣੇ ਨੂੰ ਰਿਹਾ ਕਰਾਂਗੇ ਤੇ ਉਹਦੇ ਸਟੇਟ ਤੇ ਕੋਈ ਇਫੈਕਟ ਨਹੀਂ ਹੁੰਦਾ ਲਾਅ ਐਂਡ ਆਰਡਰ ਤੇ।
ਹੂੰ ਹੂੰ
ਤੇ ਜੇ ਸੂਬੇ ਦੀ ਸਰਕਾਰ ਕਹੇ ਨਹੀਂ ਅਸੀਂ ਛੱਡਣਾ, ਤੇ ਫਿਰ ਤੁਸੀਂ ਕੀ ਕਰ ਲੋਗੇ ਜੀ?
ਹੂੰ
ਤੁਸੀਂ ਸੂਬੇ ਦੀ ਸਰਕਾਰ ਕੋਲੋਂ ਵੀ ਸਵਾਲ ਪੁੱਛੋ ਵੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ?
ਹੂੰ ਉਹਨਾਂ ਨੂੰ ਮਿਲਾਂਗੇ ਨਾ ਤਾਂ ਪੁੱਛਾਂਗੇ, ਫਿਲਹਾਲ ਤਾਂ ਤੁਹਾਡੇ ਤਾਂ ਹੀ ਗੱਲਬਾਤ ਹੈ ਨਾ।
ਅਸੀਂ ਅਸੀਂ ਕਰਨਾ ਚਾਹੁੰਦੇ ਹਾਂ, ਅਸੀਂ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਅਸੀਂ ਕਈ ਵਾਰ ਰਿਪਰੈਜ਼ੈਂਟੇਸ਼ਨ ਦਿੱਤੀ, ਅਸੀਂ ਦਵਿੰਦਰ ਸਿੰਘ ਭੁੱਲਰ ਦੇ ਉੱਤੇ ਪ੍ਰੈਜ਼ੈਂਟੇਸ਼ਨ ਦਿੱਤੀ।
ਹੂੰ
ਅਸੀਂ ਬਿੱਟੂ, ਜਿਹੜਾ ਸਾਡਾ ਰਵਨੀਤ ਸਿੰਘ ਬਿੱਟੂ, ਜਿਹਦੇ ਦਾਦੇ ਨੂੰ ਮਾਰਿਆ ਗਿਆ ਹਵਾਰੇ ਲਈ, ਉਹਨੇ ਤੇ ਉਹਨਾਂ ਨੂੰ ਵੀ ਕਹਿਤਾ ਮਾਫ ਕਰ ਦਿਓ ਜੀ।
ਹੂੰ ਹੂੰ ਹੂੰ
ਇੰਨਾ ਚਿਰ ਕਾਂਗਰਸ 'ਚ ਰਿਹਾ, ਉਹਦਾ ਸਟੈਂਡ ਇੱਕ ਹੁੰਦਾ, ਨਹੀਂ ਜੀ ਨਹੀਂ, ਸਾਡੇ ਇਹ ਕਿੱਦਾਂ ਹੋ ਜਾਊਗਾ?
ਹੂੰ
that means party ਦੀ ਸੋਚਣੀ ਦੀ ਲਾਈਨ ਤੇ ਚੱਲ ਰਿਹਾ ਬਿੱਟੂ।
ਹੂੰ
ਤੇ Why not?
ਛੱਡਣਾ ਚਾਹੁੰਦੀ ਹੈ ਬੀਜੇਪੀ? ਹੂੰ
ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਿਨ੍ਹਾਂ ਦਾ ਕੋਈ ਖਤਰਾ ਨਹੀਂ, ਜਿਹੜੇ ਸੱਤਰ ਸੱਤਰ ਸਾਲਾਂ ਦੇ ਹੋ ਗਏ ਨੇ, ਤੇ ਬੀਜੇਪੀ ਤਾਂ ਛੱਡਣਾ ਚਾਹੁੰਦੀ, ਉਹਨਾਂ ਦਾ ਫੰਡਾਮੈਂਟਲ ਰਾਈਟ ਹੈ, ਉਹਨਾਂ ਦਾ ਹੱਕ ਬਣਦਾ ਹੈ।
ਹੂੰ ਹੂੰ ਹੂੰ
ਐਮਐਸਪੀ ਦੀਆਂ ਗੱਲਾਂ ਕਰ ਰਹੇ ਹੋ, ਬਾਈ ਫਰਵਰੀ ਨੂੰ ਦੇ ਲਾਗੇ ਤਾਗੇ, ਹਫਤਾ ਦਸ ਦਿਨ ਅੱਗੇ ਪਿੱਛੇ ਡੇਟ ਹੋ ਸਕਦੀ ਹੈ।
ਹੂੰ ਹੂੰ
ਮੋਗੇ ਦੇ ਵਿੱਚ ਅਸੀਂ ਬਹੁਤ ਵੱਡੀ ਰੈਲੀ ਕਰਾਂਗੇ, ਬੀਜੇਪੀ ਬਹੁਤ ਵੱਡੀ ਰੈਲੀ ਕਰੇਗੀ, ਉਸ ਤੇ ਸੈਂਟਰ ਤੋਂ ਵੱਡੇ ਮਿਨਿਸਟਰ ਆਣਗੇ, ਐਮਐਸਪੀ ਬਾਰੇ ਵੀ ਕਰਨਗੇ, ਕਰਜ਼ਾ ਮਾਫੀ ਬਾਰੇ ਵੀ ਗੱਲ ਹੋਏਗੀ, ਸਾਰਾ ਕੁਝ ਹੋਏਗਾ, ਪੰਜਾਬ ਦੇ ਇਸ਼ੂਜ਼ ਨੂੰ ਲੈ ਕੇ ਸਾਰੀ ਸਾਰਾ ਕੁਝ ਹੋਏਗਾ।
ਵੱਡੇ ਐਲਾਨ ਉਸ। ਹੂੰ ਹੂੰ
ਔਰ ਬੀਜੇਪੀ ਵੇਖਿਓ ਕੱਲੀ ਤੁਸੀਂ ਪੰਜਾਬ ਦੇ ਵਿੱਚ ਰਾਜ ਕਰਕੇ ਤੁਹਾਨੂੰ ਵਿਖਾਊ।
ਹੂੰ
ਲੋਕਾਂ ਦੇ ਦਿਲਾਂ ਵਿੱਚ ਇਹਦੇ ਵੜਨ ਦੀ ਲੋੜ ਹੈ। ਡਬਲ ਇੰਜਨ ਦੀ ਸਰਕਾਰ ਬਾਰ-ਬਾਰ ਕਿਉਂ ਕਹਿੰਦੇ ਆ ਲੋਕੀ?
ਹੂੰ
ਕਈ ਵਾਰ ਪੰਜਾਬ ਵਾਲੇ ਹਾਸਾ ਵੀ ਉਡਾਉਂਦੇ, ਡਬਲ ਇੰਜਨ। ਡਬਲ ਇੰਜਨ ਦਾ ਮਤਲਬ ਸੈਂਟਰ ਦਾ ਪਿਓ ਵਾਲਾ ਹੱਥ ਤੇ ਸਟੇਟ ਦੇ ਵਿੱਚ।
ਹੂੰ ਹੂੰ
ਅੱਜ ਹਰਿਆਣਾ ਵੇਖ ਲਓ ਯਾਰ, ਚੌਵੀ ਫਸਲਾਂ ਦੀ ਤੇ ਉਹ ਦੇ ਰਿਹਾ ਐਮਐਸਪੀ, ਚੌਵੀ ਫਸਲਾਂ ਦੀ ਐਮਐਸਪੀ ਤੇ ਹਰਿਆਣਾ ਦੇ ਰਿਹਾ ਹੈ, ਤੇ ਕੀ ਪੰਜਾਬ 'ਚ ਬੀਜੇਪੀ ਉਹ ਦਊ ਨਾ?
ਹੂੰ ਹੂੰ ਹੂੰ
ਤੁਹਾਡੇ ਕੋਲ ਉਦਾਹਰਨ ਤੇ ਜੇ ਨਾਲ ਦੇ ਸੂਬੇ 'ਚ ਛੋਟਾ ਭਰਾ ਕਰ ਸਕਦਾ ਹੈ ਤੇ ਵੱਡੇ ਨੂੰ ਕਿਉਂ ਨਹੀਂ ਜੀ?
ਜੀ ਹੂੰ
ਸੋ ਬੇਸਿਕ ਜਿਹੜੀ ਗੱਲ ਹੈ, B J P wants to do a lot for Punjab.
ਹੂੰ
ਯਕੀਨ ਮੰਨਿਓ, ਇਹ ਜਿਹੜਾ ਸਾਰੇ ਡਰਾਮੇ ਡਰੂਮੇ ਵੇਖਣ ਦੇ ਲੋਕਾਂ ਨੂੰ, ਬੀਜੇਪੀ ਵੀ ਚਾਹੁੰਦੀ ਹੈ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਆਹ ਸਰਕਾਰਾਂ ਕਿੱਦਾਂ ਕਿੱਦਾਂ ਲੁੱਟ ਰਹੀਆਂ ਨੇ।
ਹੂੰ
ਬੀਜੇਪੀ ਦਾ ਗਿਆਰਾਂ ਸਾਲ, ਬਾਰ੍ਹਵਾਂ ਸਾਲ ਚੱਲ ਪਿਆ ਸੈਂਟਰ ਦੇ ਵਿੱਚ।
ਹੂੰ
ਇੱਕ ਬੰਦੇ ਦੀ ਦੱਸ ਦੋ ਵੀ ਕਿਤੇ ਕਰਪਸ਼ਨ ਦਾ ਉਂਗਲ ਉੱਠੀ ਹੋਏ, ਕਿਤੇ ਕਰਪਸ਼ਨ ਦੇ ਕੇਸ ਦੀ ਕਦੀ ਗੱਲ ਉੱਠੀ ਹੋਏ।
ਉਹ ਤਾਂ ਸੱਤਾ ਪਰਿਵਰਤਨ ਤੋਂ ਬਾਅਦ ਗੱਲਾਂ ਹੋਣੀਆਂ ਨਾ।
ਉਹ ਵੀ ਤਾਂ ਹੀ ਤੇ ਪਤਾ ਲੱਗੇਗਾ।
ਹੂੰ
ਕਾਂਗਰਸ ਦੇ ਤੇ ਪੰਜਾਂ ਸਾਲਾਂ ਦੇ ਰਾਜ ਵਿੱਚ ਛੇ ਸੱਤ ਤੇ ਵੱਡੇ ਵੱਡੇ ਕੋਲ ਸਕੈਮ ਤੇ ਫਲਾਣਾ ਸਕੈਮ ਤੇ ਢਿਮਕੜਾ ਸਕੈਮ ਹੋਣਾ ਸ਼ੁਰੂ ਹੋ ਗਏ।
ਸਭ ਬਰੀ ਹੋ ਗਏ।
ਬਰੀ ਤੇ ਮੌਕੇ ਤੇ ਫਿਰ ਇਦਾਂ ਹੀ ਹੁੰਦਾ ਹੁੰਦਾ। ਕਿਹਨੂੰ ਨਹੀਂ ਸੀ ਪਤਾ ਸਕੈਮ ਹੋਏ?
ਹੂੰ
ਬਈ ਕੋਈ ਵਿਟਨੈਸ ਰਹਿ ਗਈ, ਕੋਈ ਕੁਝ ਰਹਿ ਗਿਆ, ਇਹਦੇ ਵਿੱਚ ਲੂਪਹੋਲਸ ਹੁੰਦੇ ਹੋਣਗੇ, ਪਰ ਸਾਰੀਆਂ ਚੀਜ਼ਾਂ ਲੋਕਾਂ ਨੂੰ ਨਜ਼ਰ ਆਈਆਂ ਵੀ ਕਿਸ ਤਰੀਕੇ ਪੈਸੇ ਲੁੱਟੇ ਗਏ।
ਹੂੰ ਹੂੰ
ਮੇਰਾ ਕਹਿਣ ਤੋਂ ਮਤਲਬ ਹੈ ਵੀ ਚੰਗੀ ਸਰਕਾਰ ਜਿਹੜੀ ਵਿਜ਼ਨਰੀ ਸਰਕਾਰ ਹੈ, ਤੁਸੀਂ ਡਿਵੈਲਪਮੈਂਟ ਅੱਜ ਵੇਖੋ ਨਾ, ਇੰਡੀਆ ਦੇ ਵਿੱਚ ਕੀ ਕੀ ਹੋ ਰਿਹਾ ਹੈ ਵਿਕਸਿਤ ਭਾਰਤ ਦੇ ਅਧੀਨ। ਤੁਸੀਂ ਦੇਖੋ ਰੇਲਵੇਜ਼ ਦਾ ਕੰਮ ਵੇਖੋ, ਤੁਸੀਂ ਰੋਡਸ ਦਾ ਕੰਮ ਵੇਖੋ, ਤੁਸੀਂ ਮੇਕ ਇਨ ਇੰਡੀਆ ਦਾ ਕੰਮ ਵੇਖੋ, ਤੁਸੀਂ ਹਰ ਫੈਕਟਰੀ, ਸਟਾਰਟਅਪ ਚੀਜ਼ਾਂ, ਤੁਸੀਂ ਪ੍ਰੋਜੈਕਟ ਦੇਖੋ, ਕਿਹੜੀ ਚੀਜ਼ ਹੈ ਜਿੱਥੇ ਬੀਜੇਪੀ ਨੇ ਪਲਾਂਘਾਂ ਨਹੀਂ ਪੱਟੀਆਂ?
ਪਰ ਬੀਜੇਪੀ ਨੇ ਕਿਹੜੀ ਚੀਜ਼ ਹੈ ਜਦੋਂ ਪੰਜਾਬ ਨੇ ਟੀਕਾ ਟਿੱਪਣੀ ਨਹੀਂ ਕੀਤੀ? ਬੀਬੀਐਮਬੀ ਪਾਣੀ ਸਾਡਾ ਹੈ,
ਹੂੰ ਤੇ ਕੀ ਹੋਇਆ? ਕਿ ਦੇਤਾ
ਫਿਰ ਉੱਥੇ ਬੀਬੀਐਮਬੀ ਤੇ ਸੈਂਟਰ ਕਾਬਜ ਹੋਣਾ ਚਾਹੁੰਦਾ। ਉਸ ਤੋਂ ਬਾਅਦ ਬਾਜਵਾ ਸਾਹਿਬ ਲੈ ਲਓ, ਥੋੜਾ ਸਵਾਲ ਲੈ ਲਓ, ਫਿਰ ਉਸ ਤੋਂ ਬਾਅਦ ਬਾਰਡਰ ਤੇ ਚਲੇ ਜਾਓ, ਤੁਸੀਂ ਤਾਂ ਬਾਰਡਰ ਤੇ ਬੈਠੇ ਹੋ, ਪੰਜਾਹ ਕਿਲੋਮੀਟਰ ਤੱਕ ਬੀਐਸਐਫ ਆ ਗਈ, ਠੀਕ ਹੈ।
ਕੋਈ ਨਹੀਂ ਹੋਣਾ ਰੇ ਨਹੀਂ। ਹੂੰ ਨਾ ਨਾ ਹਾਂਜੀ,
ਚੰਡੀਗੜ੍ਹ ਫਿਰ ਪੰਗਾ ਰਹਿੰਦਾ, ਹਾਲਾਂਕਿ ਸਾਡੇ ਪਿੰਡ ਉਜਾੜੇ ਗਏ ਨੇ, ਸਾਡਾ ਪੰਜਾਬ ਦਾ ਚੰਡੀਗੜ੍ਹ ਹੈ, ਤਾਂ ਇਹ ਇਸ ਤੇ ਵੀ ਜਿਹੜਾ ਅਧਿਕਾਰ ਨਾਲ ਹਰਿਆਣੇ ਨੂੰ ਦਿੱਤਾ ਹੋਇਆ। ਔਰ ਹੁਣ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਬੀਜੇਪੀ ਹੈ ਜਿਹੜੀ ਉਹ ਛੇੜਖਾਨੀ ਪੰਜਾਬ ਦੇ ਨਾਲ ਕਰਦੀ ਰਹਿੰਦੀ ਹੈ। ਇਹ ਲੋਕ ਪੰਜਾਬ ਦੇ ਐਵੇਂ ਆਬਜ਼ਰਵ ਕਰਦੇ ਨੇ।
ਛੇੜਖਾਨੀ ਨਹੀਂ ਕਰਦੇ।
ਹੂੰ
ਬੀਜੇਪੀ ਸੈੱਟ ਕਰਨਾ ਚਾਹੁੰਦੀ ਸਾਰੇ ਕੰਮ ਨੂੰ, ਲੋਕਾਂ ਨੂੰ ਦੱਸਣਾ ਚਾਹੁੰਦੀ ਪੰਜਾਬ ਵਾਲਿਆਂ ਨੂੰ। ਜਿੱਥੇ ਤੱਕ ਚੰਡੀਗੜ੍ਹ ਦੀ ਗੱਲ ਹੈ, ਚੰਡੀਗੜ੍ਹ ਤੇ ਬੜਾ ਕਲੀਅਰ ਮੈਸੇਜ ਹੈ ਈਵਨ ਹੋਮ ਮਿਨਿਸਟਰ ਦਾ ਵੀ ਚੰਡੀਗੜ੍ਹ ਇਸ ਪੰਜਾਬ ਦਾ ਕੈਪੀਟਲ ਤੇ ਪੰਜਾਬ ਦਾ ਹੀ ਰਹੇਗਾ।
ਹੂੰ ਹੂੰ
ਜਿਸ ਵਕਤ ਹਰਿਆਣੇ ਨੇ ਬਾਈ ਦੇ ਵਿੱਚ ਇਹ ਮੰਗ ਕੀਤੀ ਵੀ ਸਾਨੂੰ ਆਪਣਾ ਵਿਧਾਨ ਸਭਾ ਬਣਾਉਣ ਲਈ ਸਾਨੂੰ ਅਲੱਗ ਜਗ੍ਹਾ ਚਾਹੀਦੀ ਹੈ ਚੰਡੀਗੜ੍ਹ ਦੇ ਵਿੱਚ, ਤੇ ਉਸ ਵਕਤ ਇਹਨਾਂ ਨੇ ਇੱਕ ਡਿਮਾਂਡ ਰੱਖੀ।
ਜੀ ਹੂੰ
ਚੌਵੀ ਵਿੱਚ ਇਹਨਾਂ ਨੇ ਸਾਰਾ ਪਤਾ ਕਰਕੇ ਇਹਨਾਂ ਨੂੰ ਪਤਾ ਲੱਗਾ ਵੀ Punjab will not take it lying down, immediately ਬੰਦ ਕਰਤਾ ਔਰ ਇਹ ਗੱਲ ਕਹੀ ਵੀ ਹਾਂ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਕੈਪੀਟਲ ਸੀ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਇੱਥੇ ਕੋਈ ਕਿੰਤੂ ਪਰੰਤੂ ਨਹੀਂ, ਪੰਜਾਬ ਦਾ ਹੀ ਰਹਿਣਾ।
ਹੂੰ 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 ਹੂੰ
ਇਹ 'ਚ ਬੜੀ ਕਲੀਅਰ ਗੱਲਾਂ ਨੇ। ਚਾਹੇ ਬੀਬੀਐਮਬੀ ਦੀ ਗੱਲਾਂ, ਇੱਕ ਮੈਂਬਰ ਵਧਾਤਾ ਘਟਾਤਾ, ਉਹਦੇ ਵਿੱਚ ਨਾ ਲੋਕੀ ਆਊਟ ਆਫ ਕੰਟੈਕਸਟ ਹੋ ਜਾਂਦੇ ਨੇ, ਜਿੱਦਾਂ ਨਾ ਕੱਪੜਿਓਂ ਬਾਹਰ ਬੰਦੇ ਨੂੰ ਹੋ ਜਾਣਾ।
ਯੂਨੀਵਰਸਿਟੀ ਵੀ ਕਾਬਜ ਹੋਣਾ ਚਾਹੁੰਦਾ ਸੀ ਸੈਂਟਰ।
ਉਹ ਨਹੀਂ ਕੋਈ ਕਾਬਜ ਹੋਣਾ ਕੀ ਯਾਰ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕੋਈ ਕਾਬਜ ਵਾਲੀ ਗੱਲ ਕੋਈ ਨਹੀਂ ਹੈਗੀ, ਨਾ ਕਿਤੇ ਹੋਏਗੀ।
ਹੂੰ ਹੂੰ
ਪੰਜਾਬ ਯੂਨੀਵਰਸਿਟੀ ਦੀ ਗੱਲ ਚੱਲੀ, ਜਦੋਂ ਗੱਲ ਕਲੀਅਰ ਹੋਈ ਉਸੇ ਵੇਲੇ ਉਹਨਾਂ ਨੋਟੀਫਿਕੇਸ਼ਨ ਰੱਦ ਕਰਕੇ ਦੁਬਾਰਾ ਇਹ ਗੱਲ ਕੀਤੀ ਔਰ ਇਹ ਗੱਲ ਕਹੀ ਵੀ ਨਹੀਂ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਤੇ ਪੰਜਾਬ ਦੀ ਰਹੇਗੀ।
ਹੂੰ ਹੂੰ ਨੋਟੀਫਿਕੇਸ਼ਨ ਲਿਆਉਣ ਦੀ ਬਾਜਵਾ ਸਾਹਿਬ ਜ਼ਰੂਰਤ ਕੀ ਹੈ ਜਦੋਂ ਰੱਦ ਕਰਨਾ ਹੈ? ਬੈਕ ਗੇਅਰ ਲਾਉਣ ਦਾ ਮਤਲਬ ਹੀ ਨਹੀਂ ਫਿਰ।
ਉਹ ਬੈਕ ਗੇਅਰ ਲਾਉਣ ਦਾ ਮਤਲਬ ਇਹ ਸੀ ਵੀ ਉਹਨਾਂ ਨੂੰ ਪਤਾ ਨਹੀਂ ਸੀ ਸੈਂਟਰਲ ਲੀਡਰਸ਼ਿਪ ਨੂੰ, ਜਿਹੜੀ ਸਾਰੀਆਂ ਯੂਨੀਵਰਸਿਟੀਜ਼ ਦੇ ਚਾਂਸਲਰ ਹੁੰਦਾ ਨਾ ਗਗਨ ਜੀ, ਉਹ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੁੰਦੇ ਨੇ।
ਹੂੰ
ਫਾਈਲ ਉੱਥੋਂ ਜਾ ਕੇ ਵਾਪਸ ਹੁੰਦੀ ਹੈ।
ਬਾਈ ਮਿਸਟੇਕ ਹੋ ਗਿਆ।
ਨਹੀਂ, ਜਿਸ ਚੀਜ਼ ਦਾ ਇਲਮ ਸੀ ਵੀ ਇਹਦੇ ਰਿਪਰਕਸ਼ਨਸ ਕੀ ਨੇ ਜਾਂ ਕਿਉਂ ਹੈ।
ਹੂੰ ਹੂੰ
ਅਗਲਿਆਂ ਨੇ ਤੇ ਕਿਹਾ ਜੀ ਵੀ ਇਹਨਾਂ ਨੇ ਫੰਡ ਨਹੀਂ ਪਾਉਂਦੇ ਸਟੇਟ ਗਵਰਨਮੈਂਟ, ਤੇ ਯੂਨੀਵਰਸਿਟੀ ਕਿੱਦਾਂ ਚੱਲੂਗੀ ਜੀ?
ਹੂੰ ਹੂੰ
ਯੂਨੀਵਰਸਿਟੀ ਤੁਰ ਨਹੀਂ ਰਹੀ, ਯੂਨੀਵਰਸਿਟੀ 'ਚ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ।
ਹੂੰ
ਉਹਨਾਂ ਨੇ ਇਹ ਗੱਲ ਕਹੀ ਵੀ ਜੇ ਸੈਂਟਰ ਹੀ ਪਾ ਰਹੀ ਹੈ ਸਭ ਕੁਝ ਤੇ ਫਿਰ ਸੈਂਟਰਲ ਯੂਨੀਵਰਸਿਟੀ ਨੂੰ ਪਾਵਰ ਦੇ ਦਿਓ।
ਹੂੰ
ਇਹੋ ਗੱਲ ਹੋਈ ਨਾ।
ਹੂੰ
ਤੇ ਜਦੋਂ ਅਗਲਿਆਂ ਨੂੰ ਇਹ ਲੱਗਾ ਵੀ ਇਹ ਤਾਂ ਇੱਕ ਇਸ਼ੂ ਬਣ ਜਾਣਾ ਵੀ ਸਾਡੇ ਕੋਲ ਪਤਾ ਨਹੀਂ ਪੰਜਾਬ ਕੋਲੋਂ ਖੋਹ ਕੇ ਯੂਨੀਵਰਸਿਟੀ ਤੇ ਸੈਂਟਰਲ ਯੂਨੀਵਰਸਿਟੀ ਲਿਆ ਰਹੇ, ਤੇ ਉਹ ਉਸ ਰਿਪਰਕਸ਼ਨਸ ਨੂੰ ਵੇਖ ਕੇ ਉਹਨੇ ਕਿਹਾ ਕੋਈ ਗੱਲ ਨਹੀਂ, ਜੇ ਸਾਨੂੰ ਪੈਸੇ ਪਾਣਗੇ ਪਾਵਾਂਗੇ, it will remain as part of Punjab.
ਹੂੰ
Simple.
ਅੱਛਾ, ਨਾਂ ਬਦਲਣ ਦੀ ਕਵਾਇਦ ਬਹੁਤ ਚੱਲ ਰਹੀ ਹੈ ਯੂਪੀ ਦੇ ਵਿੱਚ, ਬਹੁਤ ਸਾਰੇ ਨਾਂ ਯੋਗੀ ਆਦਿੱਤਿਆਨਾਥ ਬਦਲ ਰਹੇ ਨੇ। ਹੁਣ ਮਨਰੇਗਾ ਦਾ ਨਾਂ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ ਗਿਆ। ਪੰਜਾਬ ਕਾਂਗਰਸ ਨੇ ਤਾਂ ਮਨਰੇਗਾ ਸੰਗਰਾਮ ਛੇੜਤਾ ਪੰਜਾਬ ਦੇ ਵਿੱਚ। ਰਾਜਾ ਵੜਿੰਗ, ਭੂਪੇਸ਼ ਬਘੇਲ ਹੋਣ, ਸਾਰੇ ਪੰਜਾਬ ਦੇ ਵਿੱਚ ਕਲੈਕਟਿਵਲੀ ਰੈਲੀਆਂ ਕਰ ਰਹੇ ਨੇ। ਕਹਿੰਦੇ ਤੁਸੀਂ ਤਾਂ ਰੂਪਰੇਖਾ ਹੀ ਬਦਲ ਕੇ ਰੱਖ ਦਿੱਤੀ ਹੈ ਮਨਰੇਗਾ ਦੀ,
ਕੀ ਰੂਪਰੇਖਾ ਬਦਲੀ ਗਈ?
ਹੁਣ ਚੱਲ ਹੀ ਨਹੀਂ ਰਹੀ ਇਹ ਮਨਰੇਗਾ।
ਸੁਣੋ ਮੇਰੀ ਇੱਕ ਗੱਲ, ਦੇਖੋ ਮੇਰੀ ਇੱਕ ਮੇਰੀ ਗੱਲ ਸੁਣੋ।
ਸੂਬਿਆਂ ਕੋਲ ਫੰਡਸ ਹੈਗੇ ਨੇ ਇੰਨੇ? ਹੂੰ
ਮਨਰੇਗਾ ਦਾ ਨਾਂ ਬਦਲਣ ਨਾਲ ਜੇ ਸੜਕਾਂ ਦੇ ਨਾਂ ਔਰੰਗਜ਼ੇਬ ਰੋਡ ਤੋਂ ਬਦਲ ਕੇ ਕੁਝ ਰੱਖ ਦਿੱਤੇ ਗਏ, ਜੇ ਰਾਮ ਜੀ ਦੇ ਨਾਂ ਨੂੰ ਲਿਆ ਤੇ ਕੋਈ ਮਾੜੀ ਗੱਲ ਨਹੀਂ ਕੀਤੀ, ਰਾਮ ਨੂੰ ਭਗਵਾਨ ਦੇ ਨਾਂ ਨਾਲ ਹੀ ਜੋੜਿਆ, ਕਿਹੜਾ ਕਿਸੇ ਦੇ ਬੰਦੇ ਦੇ ਨਾਂ ਨਾਲ ਜੋੜਿਆ।
ਹੂੰ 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 ਹੂੰ
ਨੰਬਰ ਦੋ, ਜਿਹੜਾ ਮਨਰੇਗਾ ਦਾ ਪੈਸਾ ਸੀ, ਮਨਰੇਗਾ ਦੇ ਪੈਸੇ ਦੀ ਜਿੱਦਾਂ ਲੁੱਟਮਾਰ ਹੋ ਰਹੀ ਸੀ, ਸੌ ਦਿਨ ਦੀ ਗਾਰੰਟੀ ਜਦੋਂ ਡਾਕਟਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਪੰਜ ਮਨਰੇਗਾ ਲੈ ਕੇ ਆਏ, ਸੌ ਦਿਨ ਦੀ ਗਾਰੰਟੀ ਸੀ ਗਰੀਬ ਨੂੰ ਔਰ ਉਹਦੇ ਖਾਤੇ 'ਚ ਡਾਇਰੈਕਟ ਪੈਸੇ ਜਾਣੇ ਸੀ।
ਹੂੰ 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 ਹੂੰ
ਉਹਦੇ ਵਿੱਚ ਤਕਰੀਬਨ ਤੇਰਾਂ ਸੌ ਪੰਜਾਹ ਕਰੋੜ ਸਾਲ ਦਾ, ਚੌਦਾਂ ਸੌ ਕਰੋੜ ਦੇ ਲਗਭਗ ਪੈਸਾ ਆਂਦਾ ਹਰ ਸਾਲ ਦਾ। ਮਨਰੇਗਾ ਦਾ ਕੰਮ ਸੀ ਸਿੱਧਾ ਸਰਪੰਚ ਹੋਰਾਂ ਨੇ ਆਪਣੀ ਡਿਮਾਂਡ ਭੇਜਣੀ ਹੈ ਤੇ ਸੈਂਟਰ ਨੇ ਹੂਬਹੂ ਉਹਨੂੰ ਪਾਸ ਕਰਕੇ ਭੇਜ ਦੇਣਾ, ਉਹਨਾਂ ਫੰਡ ਜਾਰੀ ਕਰ ਦੇਣਾ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਕੱਟਣਾ ਨਹੀਂ।
ਹੂੰ ਹੂੰ
ਜਿਹੜਾ ਸੌ ਦਿਨ ਦੀ ਐਵਰੇਜ ਕੱਢੀ ਕਾਂਗਰਸ ਸਰਕਾਰ ਤੋਂ ਲੈ ਕੇ ਤੇ ਹੁਣ ਦੀ ਸਰਕਾਰ ਤੱਕ ਤੇਈ ਦਿਨਾਂ ਦੀ ਐਵਰੇਜ ਆਈ, ਓਨਲੀ ਤੇਈ ਡੇਜ਼ ਵਰਕ ਦੇ ਰਹੇ ਨੇ।
ਹੂੰ
ਪੈਸਾ ਕਿੱਥੇ ਜਾ ਰਿਹਾ ਜੀ? ਜਿਹੜਾ ਕੰਮ ਪੈਸਾ ਆ ਰਿਹਾ ਕਿੱਥੇ ਜਾ ਰਿਹਾ?
ਹੂੰ ਹੂੰ
ਐਡਵਰਟਾਈਜ਼ਮੈਂਟ ਤੇ। ਪੈਸਾ ਪਿੰਡਾਂ 'ਚ ਤੇ ਲਾ ਹੀ ਨਹੀਂ ਰਹੇ, ਐਡਵਰਟਾਈਜ਼ਮੈਂਟ ਤੇ ਲੱਗ ਰਿਹਾ। ਫਿਰ ਇਹਨਾਂ ਨੇ ਕਿਹਾ ਵੀ ਜਿਹੜੇ ਪੈਸੇ ਕਰਦੇ ਕੀ ਨੇ ਸਰਪੰਚ, ਆਪਣੇ ਚਹੇਤਿਆਂ ਦੇ ਨਾਂ ਉੱਤੇ ਰੋਲ ਤੇ ਚੜਾ ਲੈਂਦੇ ਨੇ ਜੀ।
ਹੂੰ ਹੂੰ
ਨਾ ਕਿਤੇ ਸੀ ਅੱਸੀ ਸਾਲ ਦਾ ਬਜ਼ੁਰਗ, ਪਝੱਤਰ ਸਾਲ ਦੀ, ਹੁਣ ਅੱਸੀ ਸਾਲ ਦਾ ਬਜ਼ੁਰਗ ਕੰਮ ਕਰ ਸਕਦਾ ਲੇਬਰ?
ਨਹੀਂ, ਇਹ ਤਾਂ
ਤੁਸੀਂ ਮੈਨੂੰ ਜਵਾਬ ਦਿਓ।
ਉਹ ਤਾਂ ਪਹਿਲਾਂ ਵੀ ਕਰ ਸਕਦਾ।
ਉਹ ਨਹੀਂ, ਸੁਣੋ, ਇਹ ਦੇਖੋ ਜਿਹੜੀ ਗੱਲ ਨਹੀਂ ਹੋ ਸਕਦੀ ਉਹਨੂੰ ਆਪਾਂ ਕਹੀਏ ਫॉर the sake of ਵੀ ਹਾਂ ਹੋ ਸਕਦਾ।
ਹੂੰ
ਜਦੋਂ ਉਹ ਸਾਰੇ ਪਤਾ ਚੈੱਕ ਕੀਤੇ ਗਏ, ਕੋਈ ਉਹ ਸਰਪੰਚਾਂ ਦੇ ਰਿਸ਼ਤੇਦਾਰ, ਉਹਦੇ ਚਹੇਤੇ, ਕੰਮ ਕਰਨਾ ਲਾਭ ਲਾਭ ਸਿੰਘ ਨੇ ਤੇ ਪੈਸੇ ਮਿਲਨੇ ਸੁਲੱਖਣ ਸਿੰਘ ਨੂੰ।
ਹੂੰ ਹੂੰ ਹੂੰ
ਦੋ ਸੌ ਰੁਪਈਆ ਜਲ ਜਾਣਾ ਸੁਲੱਖਣ ਸਿੰਘ ਨੂੰ ਵਿਦਆਊਟ ਡੂਇੰਗ ਐਨੀ ਵਰਕ, ਕਿਉਂਕਿ ਉਹ ਸਰਪੰਚ ਦੇ ਨੇੜੇ ਸੀ।
ਹੂੰ
ਉਹਦਾ ਪੈਸਾ, ਅੱਧੇ ਪੈਸੇ ਉਹਨੂੰ ਕਹਿੰਦੇ ਲੈਣੇ ਤੇ ਲੈ, ਨਹੀਂ ਲੈਣੇ ਤੇ ਨਾ ਲੈ।
ਹੂੰ
ਕਿਹਦੇ ਕੋਲ ਜਾ ਕੇ ਰੋਏ?
ਹੂੰ
ਇਹ ਪੰਜਾਬ ਦੇ ਵਿੱਚ ਮਨਰੇਗਾ ਦੇ ਨਾਲ ਇਹ ਕੁਝ ਹੁੰਦਾ ਰਿਹਾ। ਜਿਹੜੀ ਮੇਰੀ ਗੱਲ 'ਚ ਕੋਈ ਫਰਕ ਨਿਕਲੇਗਾ, ਜੋ ਮਰਜ਼ੀ ਸਜ਼ਾ ਦੇ ਦਿਓ। ਉਹਨੂੰ ਠੀਕ ਕਰਨ ਲਈ ਸੈਂਟਰ ਗਵਰਨਮੈਂਟ ਨੇ ਉਹਨੂੰ ਠੀਕ ਕਰਨ ਲਈ ਸੈਂਟਰ ਗਵਰਨਮੈਂਟ ਨੇ ਇਹ ਕੰਮ ਕੀਤਾ ਵੀ ਸੌ ਦਿਨ ਨਹੀਂ, ਇੱਕ ਸੌ ਪੱਚੀ ਦਿਨ ਦੋ ਗਰੀਬਾਂ ਨੂੰ, ਤੇ ਪੈਸੇ ਜਿਹੜੇ ਨੇ ਉਹ ਸਰਪੰਚ ਨਹੀਂ ਪਾਏਗਾ, ਉਹ ਜਿਹੜਾ ਰੋਲ ਉੱਤੇ ਚੜੇਗਾ ਰਜਿਸਟਰ ਤੇ ਨਾ, ਉਸ ਬੰਦੇ ਦਾ ਆਧਾਰ ਕਾਰਡ, ਉਹਦਾ ਪੈਨ ਕਾਰਡ, ਜੋ ਵੀ ਹੁੰਦਾ, ਉਹ ਡਾਇਰੈਕਟ ਸਰਕਾਰ ਉਹਦੇ ਖਾਤੇ 'ਚ ਪੈਸੇ ਪਾਊ।
ਵਿਚੋਲੇ ਖਤਮ ਕੀ? ਹੂੰ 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 ਹੂੰ
ਤੇ ਇੱਕ ਗਰੀਬ ਨੂੰ ਸਿੱਧੇ ਪੈਸੇ ਮਿਲਣਾ ਮਾੜੀ ਗੱਲ ਕੀਤੀ ਸਰਕਾਰ ਨੇ?
ਹੂੰ ਹੂੰ
ਹੈ ਹਰਿਆਣੇ 'ਚ ਤੇ ਚਾਰ ਸੌ ਰੁਪਈਆ ਮਿਲਦਾ, ਸਾਡੇ ਤਿੰਨ ਸੌ ਪੈਂਹਠ ਰੁਪਈਏ ਮਿਲਦੇ ਨੇ।
ਹੂੰ
ਮਾੜੀ ਗੱਲ ਕੀਤੀ ਕੋਈ ਸਰਕਾਰ ਨੇ? ਸਰਕਾਰ ਤੇ ਕਹਿੰਦੀ ਹੈ ਵੀ ਚੋਰ ਮੋਰੀਆਂ ਬੰਦ ਕਰ ਦੋ।
ਹੂੰ
ਪੈਸਾ ਮਨਰੇਗਾ ਦਾ, ਉਹ ਕਹਿੰਦੇ ਵੀ ਇੱਕ ਸਾਢੇ ਤੇਰਾਂ ਸੌ ਨਹੀਂ, ਤੁਸੀਂ ਸਾਡੇ ਕੋਲ ਪੱਚੀ ਸੌ ਲਓ, ਲਿਖ ਕੇ ਭੇਜੋ ਜੋ ਜੋ ਚਾਹੀਦਾ ਤੁਹਾਨੂੰ ਪਿੰਡਾਂ ਨੂੰ।
ਹੂੰ ਪਰ ਹੁਣ ਰੇਸ਼ੋ ਪਹਿਲਾਂ ਨੱਬੇ ਦਸ ਸੀਗੀ, ਹੁਣ ਸੱਠ ਚਾਲੀ ਹੋ ਗਈ ਬਾਜਵਾ ਸਾਹਿਬ।
ਉਹ ਇਸ ਕਰਕੇ ਯਾਰ ਸੱਤਰ ਪਰਸੈਂਟ, ਮੋਰ ਦੈਨ ਸੱਤਰ ਪਰਸੈਂਟ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੀਆਂ ਸਰਕਾਰਾਂ ਨੇ।
ਹੂੰ
ਉਹ ਇਹ ਤੇ ਕਹਾਣੀ ਬਣਾਣੀ ਹੈ ਨਾ ਵੀ ਬੀਜੇਪੀ ਸਾਨੂੰ ਚੰਗੀ ਨਹੀਂ ਲੱਗਦੀ ਜੀ।
ਹੂੰ
ਕਿਉਂ ਨਹੀਂ ਚੰਗੀ ਲੱਗਦੀ? ਕਿਉਂਕਿ ਉਹ ਇਮਾਨਦਾਰੀ ਨਾਲ ਕੰਮ ਕਰਦੀ ਹੈ, ਕਿਉਂਕਿ ਸਾਡੇ ਵਾਂਗੂ ਚੋਰੀ ਨਹੀਂ ਕਰਦੇ ਰਹੇ।
ਹੂੰ ਹੂੰ
ਕੰਮ ਪੈਸਾ ਜਿਹੜਾ ਉਹ ਤੇ ਲੱਗਣਾ ਚਾਹੀਦਾ, ਐਡਵਰਟਾਈਜ਼ਮੈਂਟ ਤੇ ਨਹੀਂ ਹੋਣਾ ਚਾਹੀਦਾ। ਚੋਰ ਮੋਰੀਆਂ ਬੰਦ ਕਰ ਰਹੇ ਨੇ, ਇਹਨਾਂ ਨੂੰ ਤਕਲੀਫ ਹੈ।
ਅੱਛਾ ਬਾਜਵਾ ਸਾਹਿਬ, ਤੁਸੀਂ ਤਾਂ ਕਾਂਗਰਸ ਨੂੰ ਮਿਸ ਨਹੀਂ ਕਰ ਰਹੇ?
ਕਿਹੜੀ ਗੱਲ ਹੈ? I am very happy with B J P.
ਪਰ ਤੁਹਾਡੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਨੂੰ ਮਿਸ ਕਰ ਰਹੇ ਨੇ। ਤੁਹਾਡੇ 'ਚ ਬੀਜੇਪੀ 'ਚ ਤੁਹਾਡੀ ਪੁੱਛ ਪੜਤਾਲ ਹੈ?
ਸਾਡੀ ਤੇ ਰੱਬ ਤੋਂ ਡਰ ਕੇ ਕਹਿੰਦੇ ਸ਼ਾਮ ਦਾ ਪਹਿਰ ਹੈ, ਜਦੋਂ ਕਦੀ ਵੀ, ਇਹ ਤਾਂ ਨਹੀਂ ਹੁੰਦਾ ਵੀ ਹਰ ਰੋਜ਼ ਹੀ ਅਸੀਂ ਜਾ ਕੇ ਕਿ ਜਦੋਂ ਕਦੀ ਵੀ ਸੀਨੀਅਰ ਲੀਡਰਸ਼ਿਪ ਕੋ ਟਾਈਮ ਮੰਗਿਆ, ਟਾਈਮ ਦਿੱਤਾ ਅਗਲਿਆਂ ਨੇ, ਗੱਲ ਸੁਣੀ ਹੈ ਸਾਡੀ।
ਹੂੰ ਹੂੰ
ਪੰਜਾਬ ਦੇ ਉੱਤੇ ਅਸੀਂ ਪੰਜਾਬ ਦੇ ਇਸ਼ੂਜ਼ ਉੱਤੇ ਗੱਲਬਾਤ ਕੀਤੀ।
ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਸੁਣਿਆ, ਉਹ ਕਹਿੰਦੇ ਮੇਰੀ ਪੁੱਛ ਪੜਤਾਲ ਨਹੀਂ, ਮੈਂ ਕਾਂਗਰਸ ਨੂੰ ਮਿਸ ਕਰ ਰਿਹਾ।
ਨਹੀਂ, ਉਹ ਇਹ ਨਹੀਂ ਕਿ ਵੀ ਮੈਂ ਮਿਸ ਕਰ ਰਿਹਾ।
ਉਹਨਾਂ ਨੇ ਐਵੇਂ ਹੀ ਕਿਹਾ।
ਉਹਨਾਂ ਨੇ ਨੇ ਉਹਨਾਂ ਕਿਹਾ ਵੀ ਕਾਂਗਰਸ ਦੇ ਵਿੱਚ ਟਾਈਮ ਛੇਤੀ ਮਿਲ ਜਾਂਦਾ ਸੀ ਤੇ ਬੀਜੇਪੀ 'ਚ ਮੈਨੂੰ ਮੇਰੀ ਪੁੱਛਗਿੱਛ ਜਿਹੜੀ ਹੈ ਨਾ, ਉਹ ਜਿੱਦਾਂ ਵੀ ਟਾਈਮ ਨਹੀਂ ਮਿਲਦਾ ਵੱਡੀ ਲੀਡਰਸ਼ਿਪ ਕੋਲੋਂ।
ਹੂੰ
ਦੇਖੋ, ਆਪਣੇ ਆਪਣੇ ਤੁਸੀਂ ਹੁਣ ਜੇ ਕਹੋ ਅਡਵਾਨੀ ਜੀ ਰੋਜ਼ ਟਾਈਮ ਮੰਗਦੇ ਨੇ, ਕਰਦੇ ਨੇ, ਕਿਉਂਕਿ ਅਗਲੇ ਸਮਝਦੇ ਵੀ we are in ninety years, ninety-four five of age, we have done our duty.
ਹੂੰ
ਹਾਂ, ਇਹ ਗੱਲ ਮੈਂ ਕੈਪਟਨ ਸਾਹਿਬ ਨਾਲ ਇਹ ਜ਼ਰੂਰ ਮੈਂ ਮੇਰੀ ਹਾਂ ਪੱਖੀ ਉਹਨਾਂ ਵੱਲ ਹੈ ਵੀ ਅਜੇ ਵੀ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਫੇਸ ਨੇ ਕੈਪਟਨ ਅਮਰਿੰਦਰ ਸਿੰਘ, ਤਜਰਬਾ ਉਹਨਾਂ ਕੋਲੋਂ, ਦੋ ਵਾਰ ਚੀਫ ਮਿਨਿਸਟਰ ਰਹੇ ਨੇ।
ਹੂੰ ਹੂੰ ਹੂੰ
ਪੰਜਾਬ ਦੇ ਬਾਰੇ ਕੋਈ ਗੱਲਬਾਤ ਕਰਨੀ ਹੈ ਤੇ ਉਹ
ਕੈਰੋਂ ਸਾਹਿਬ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਲੌਂਗ ਰਨ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਹੈ।
ਬਾਦਲ ਸਾਹਿਬ ਤੋਂ ਬਾਅਦ ਮੰਨਣਾ ਮੈਂ ਇਸ ਗੱਲ ਨੂੰ, ਪਰ ਮੈਂ ਇਹ ਸਮਝਦਾ ਵੀ ਉਹ ਚੀਜ਼ ਕਿਤੇ ਨਾ ਕਿਤੇ ਅਜੇ, ਕਿਉਂਕਿ ਪੰਜਾਬ ਨੂੰ ਜਦੋਂ ਬੰਦੇ ਨੇ ਉਹ ਇਹ ਪਾਰਟੀ ਦੀ ਵਰਕਿੰਗ ਡਿਫਰੈਂਟ ਹੈ।
ਹੂੰ
ਜੇ ਬੰਗਾਲ ਵੱਲ ਜਾਣਾ ਤੇ ਬੰਗਾਲ ਤੇ ਚੜ੍ਹਾਈ ਕੀਤੀ ਹੈ ਤੇ ਫਿਰ ਸੌ ਪਰਸੈਂਟ ਬੰਗਾਲ ਚੋਂ ਜਿੱਤ ਕੇ ਨਿਕਲਣ ਦੀ ਕੋਸ਼ਿਸ਼ ਕਰਨੀ ਹੈ।
ਹੂੰ
ਇਸੇ ਤਰੀਕੇ ਹੀ ਜਿੱਦਣ ਪੰਜਾਬ ਬਾਰੇ ਇਹ ਕੰਮ ਸ਼ੁਰੂ ਹੋਊਗਾ, ਉਦੋਂ ਡੈਫੀਨੇਟਲੀ ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾ ਕੇ ਇੱਕ ਇੱਕ ਉਹਨਾਂ ਦੀਆਂ ਜਿਹੜੀਆਂ ਨੇ,
ਹੂੰ ਉਹ ਕਹਿੰਦੇ ਮੇਰੇ ਤੋਂ ਪੁੱਛਦੇ ਨਹੀਂ ਹੈਗੇ, ਕਾਂਗਰਸ 'ਚ ਕਹਿੰਦੇ ਮੇਰੀ ਸਲਾਹ ਲਿਆ ਲਈ ਜਾਂਦੀ ਸੀ।
ਪੁੱਛ ਲੈਣਗੇ, ਪੁੱਛ ਲੈਣਗੇ, ਪੁੱਛ ਲੈਣਗੇ, ਇਹੋ ਜਿਹੀ ਕੋਈ ਗੱਲ।
ਤੁਸੀਂ ਮਿਸ ਕਰਦੇ ਹੋ ਕਾਂਗਰਸ ਨੂੰ ਕਿ ਨਹੀਂ?
ਮੈਂ ਤਾਂ ਸ਼ੁਕਰ ਕੀਤਾ ਵੀ ਬਈ ਇੱਕ ਪਾਰਟੀ ਚ ਆਏ ਆ, ਜਿਸ ਪਾਰਟੀ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਉਹਦੀ ਪਹਿਚਾਣ ਹੁੰਦੀ।
ਹੂੰ ਹੂੰ ਅੱਛਾ ਬਾਜਵਾ ਸਾਹਿਬ, ਤੁਹਾਡੇ ਘਰ ਦੇ ਵਿੱਚ ਝੰਡਿਆਂ ਦਾ ਬਹੁਤ ਜ਼ਿਕਰ ਹੁੰਦਾ, ਹਾਲਾਂਕਿ ਹੁਣ ਤਾਂ ਇੰਡੀਅਨ ਫਲੈਗ ਪਿੱਛੇ ਝੂਲ ਰਿਹਾ। ਕਹਿੰਦੇ ਵੀ ਬਾਜਵਿਆਂ ਦੀ ਕੋਠੀ ਇੱਕ ਫਲੋਰ ਕਾਂਗਰਸ ਦੀ ਹੈ, ਇੱਕ ਬੀਜੇਪੀ ਦੀ ਆ। ਉਹ ਝੰਡੇ ਹੈਗੇ ਨੇ ਕਿ ਲਾਹ ਲੂ ਤੇ?
ਲੈ ਹੈਗੇ ਨੇ। ਇਹ ਤੁਹਾਡੀ ਨੀਅਤ ਦੀ ਲੜਾਈ ਹੈ, ਨੀਅਤ ਦੀ।
ਹੂੰ ਹਾਂ
ਪ੍ਰਤਾਪ ਸਿੰਘ ਬਾਜਵਾ ਕਾਂਗਰਸ ਨੂੰ ਚਾਹੁੰਦਾ, ਕਾਂਗਰਸ ਦਾ ਝੰਡਾ ਲਾਏ, ਅਸੀਂ ਬੀਜੇਪੀ ਨੂੰ ਚਾਹੁੰਦੇ, ਅਸੀਂ ਹੋਰ ਉੱਚਾ ਕਰਕੇ ਲਾਇਆ।
ਹਾਂ ਹਾਂ
ਇਹ ਤੁਹਾਡੀ ਐਥਿਕਸ ਦੀ ਲੜਾਈ ਹੈ।
ਹੂੰ
that means ਵੀ ਤੁਸੀਂ ਇਹ ਨਹੀਂ ਵੀ ਮਿਲ ਮਿਲਾ ਕੇ ਕੋਈ ਗੇਮ ਨਹੀਂ ਖੇਡੀ ਜਾਂਦੀ।
ਹਾਂ
ਉਹ ਆਪਣੀ ਗੱਲ ਕਰੇ, ਅਸੀਂ ਆਪਣੀ ਗੱਲ ਕਰਦੇ।
ਕਦੇ ਡਾਈਨਿੰਗ ਟੇਬਲ ਤੇ ਜਾਂ ਡਿਨਰ ਕਰਦੇ ਹੋਏ ਆਪਸ ਦੇ ਵਿੱਚ ਵਿਚਾਰ ਹੁੰਦੇ ਨੇ ਆਪਣੀ ਆਪਣੀਆਂ ਪਾਰਟੀਆਂ ਦੇ?
ਨਹੀਂ, ਪਾਰਟੀ ਦੇ ਮੁਤਲਕ ਕਦੀ ਨਹੀਂ, ਕਿਉਂਕਿ ਹੀ ਨੋਜ਼ ਵੀ ਜਿੱਥੇ ਇਹ ਗਿਆ, ਇਹ ਹੁਣ ਉੱਥੇ ਇਮਾਨਦਾਰੀ ਨਾਲ ਕੰਮ ਕਰਨਾ, ਜਿੱਥੇ ਉਹਨਾਂ ਦੀ ਹੈ ਉਹ ਕਰਨ।
ਹੂੰ ਹੂੰ ਹੂੰ
ਤੇ ਕੋਈ ਇਹੋ ਜਿਹੀ ਕੋਈ ਪੋਲੀਟੀਕਲ ਗੱਲ ਨੂੰ ਮੋਟੀ ਓਵਰਆਲ ਕੋਈ ਵਰਲਡ ਦੀ ਗੱਲ ਹੋ ਰਹੀ ਹੈ ਪੋਲਿਟਿਕਸ ਤੇ ਜਾਂ ਉਹ ਚਰਚਾ ਛਿੜ ਪਏ, ਪਰ ਪਾਰਟੀ ਦੀ
ਅੱਛਾ, ਅੱਜ ਅਗਰ ਗੱਲ ਕਰੀ ਜਾਵੇ ਹੁਣ ਦੇ ਸਮੇਂ ਦੀ ਤਾਂ ਪ੍ਰਤਾਪ ਸਿੰਘ ਬਾਜਵਾ ਜੋ ਕਿ ਨੇਤਾ ਵਿਰੋਧੀ ਧਿਰ ਨੇ, ਤੁਹਾਡੇ ਵੱਡੇ ਭਰਾ ਨੇ, ਕਾਂਗਰਸ ਦੇ ਸੰਭਾਵੀ ਮੁੱਖ ਮੰਤਰੀ ਦੇ ਉਮੀਦਵਾਰਾਂ ਚੋਂ ਇੱਕ ਨੇ ਉਹ। ਹਾਲਾਂਕਿ ਚਰਨਜੀਤ ਚੰਨੀ ਨੇ, ਸੁਖਜਿੰਦਰ ਰੰਧਾਵਾ ਨੇ, ਰਾਜਾ ਵੜਿੰਗ ਤਾਂ ਡਿਨਾਈ ਕਰ ਚੁੱਕੇ ਨੇ। ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਭਰਾ ਮੁੱਖ ਮੰਤਰੀ ਬਣੇ, ਦੇਖਣਾ ਚਾਹੁੰਦੇ ਹੋ?
ਯਾਰ ਮੈਨੂੰ ਹਰ ਚੈਨਲ ਪੁੱਛਦਾ ਹੈ ਤੇ ਹਰ ਇੱਕ ਨੂੰ ਮੈਂ ਇੱਕੋ ਜਵਾਬ ਦਿੰਦਾ ਵੀ ਕਿਹੜਾ ਭਰਾ ਹੈ ਜਿਹੜਾ ਆਪਣੇ ਭਰਾ ਨੂੰ ਮੁੱਖ ਮੰਤਰੀ ਨਾ ਬਣਨਾ ਵੇਖਣਾ ਚਾਹੁੰਦਾ ਹੋਵੇ।
ਹਾਂ ਹਾਂ ਹੂੰ
ਮੈਂ ਤੇ ਘੱਟੋ ਘੱਟ ਜ਼ਰੂਰ ਚਾਹੁੰਦਾ ਵੀ ਜੇ ਉਹਨੂੰ ਉਹਨਾਂ ਦੇ ਮਨ ਦੀ ਕੋਈ ਮਨਸ਼ਾ ਹੈ, ਕੋਈ ਬੰਦਾ ਆਫਟਰ ਆਲ ਆਪਣਾ ਕੋਈ ਟਾਰਗੇਟ ਰੱਖ ਕੇ ਲਾਈਫ 'ਚ ਚੱਲਦਾ ਹੈ, ਜੇ ਉਹਨਾਂ ਨੂੰ ਪਾਰਟੀ ਬਣਾਏਗੀ ਤੇ why not, I will be the happiest man on this earth.
ਹੂੰ ਹੂੰ ਹਾਂ ਹੂੰ ਹੂੰ ਫਿਰ ਤਾਂ ਬਾਜਵਾ ਸਾਹਿਬ ਦੀ ਮੁੱਛ ਹੋਰ।
ਬਿਲਕੁਲ ਹੋਣੀ ਚਾਹੀਦੀ ਹੈ।
ਹੂੰ
ਜਿੱਥੇ ਭਰਾ ਦਾ ਰਿਸ਼ਤਾ ਹੈ ਬਿਲਕੁਲ ਡਟ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਜਿੱਥੇ ਪਾਰਟੀ ਦਾ ਉੱਥੇ ਨਹੀਂ, ਉੱਥੇ ਅਸੀਂ ਆਪਣਾ ਰਨ ਦੇ ਵਿੱਚ ਬਰਾਬਰ ਦਾ ਯੁੱਧ ਹੋਏਗਾ।
ਹੂੰ ਹੂੰ
ਬਾਕੀ ਜਿਹੜੀ ਇੱਜ਼ਤ ਮਾਨ ਉਹਦੇ ਵਿੱਚ ਕੋਈ ਕਮੀ।
ਅੱਛਾ, ਲਾਸਟ ਸਵਾਲ ਹੈ, ਮਾਘੀ ਮੇਲੇ ਤੇ ਕਹਿੰਦੇ ਤੁਹਾਡੀ ਸਟੇਜ ਤੇ ਗਾਣਾ ਬਹੁਤ ਚੱਲਿਆ, ਕਹਿੰਦੇ ਵੀ ਜੇ ਵੰਝ ਬਰਾਬਰ ਗੱਡਾਂਗੇ ਲਾਭ ਹੀਰੇ ਦਾ ਗਾਣਾ ਹੈ, ਉਹ ਦੋ ਵਾਰ ਲਵਾਇਆ ਗਿਆ।
ਕਿਹੜਾ?
ਉਹ ਕਿਹੜਾ ਵੰਝ ਹੈ ਹੁਣ ਜਿਹੜਾ ਗੱਡਣਾ ਚਾਹੁੰਦੇ ਹੋ?
ਉਹ ਵੰਝ ਤੇ ਬੀਜੇਪੀ ਨੇ ਗੱਡ ਹੀ ਦਿੱਤਾ ਨਾ।
ਹਾਂ,
ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਬੜੀ ਵੱਡੀ ਤਾਕਤ ਬਣ ਕੇ ਆਏਗੀ।
ਹੂੰ
ਔਰ ਲੋਕ ਕੱਲ ਪੰਡਾਲ ਭਰਿਆ ਪਿਆ ਸੀ। ਜਿੰਨ ਚਲੋ ਹਰ ਇੱਕ ਦਾ ਹੀ ਹੋਏਗਾ, ਹਰ ਪਾਰਟੀ ਦਾ, ਮੈਂ ਨਹੀਂ ਕਹਿੰਦਾ ਵੀ ਸਾਡਾ ਕੋਈ ਓਵਰਫਲੋ ਕਰ ਰਿਹਾ ਸੀ, ਪਰ ਇਹ ਸੀ ਵੀ ਜਿੰਨੇ ਬੰਦੇ ਪੰਡਾਲ ਦੇ ਵਿੱਚ ਸੀ ਉਸ ਤੋਂ ਦੋ ਗੁਣਾ ਪੰਡਾਲ ਤੋਂ ਬਾਹਰ ਸੀ।
ਜੀ ਜੀ ਹੂੰ ਹੂੰ
ਤੋ ਇਹ ਉਹ ਵੀ ਮੇਲਾ ਸੀ, ਮੇਲੇ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਆਪਣੇ ਆਪਣੇ ਇੰਤਜ਼ਾਮ ਕੀਤੇ ਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਵਰਕਰਸ ਦੀ, ਕੋਈ ਜੀਪਾਂ ਤੇ ਆਇਆ, ਕੋਈ ਗੱਡੀਆਂ ਤੇ ਆਇਆ, ਕੋਈ ਸਕੂਲ ਬੱਸਾਂ ਤੇ ਆਇਆ, ਕੋਈ ਕਾਹਤੇ ਆਇਆ, ਆਪਣੇ ਪੈਸੇ ਖਰਚ ਕੇ ਉਹਨਾਂ ਨੇ ਉਹਨਾਂ ਦੇ ਵਰਕਰ ਆਏ ਨੇ।
ਹੂੰ ਹੂੰ ਹੂੰ
ਔਰ ਕੱਲ ਬਹੁਤ ਮਨ ਖੁਸ਼ ਹੋਇਆ ਵੀ ਇਹ ਲੱਗਦਾ ਸੀ ਵੀ ਪੰਜਾਬ ਦੇ ਲੋਕ ਹੁਣ ਸੁਣਨਾ ਚਾਹੁੰਦੇ ਨੇ, ਹੁਣ ਬੀਜੇਪੀ ਦੀ ਉਸ ਗੱਲ ਨੂੰ ਸੁਣਨਾ ਚਾਹੁੰਦੇ ਵੀ ਕੀ ਯੋਗੀ ਨੇ ਯੂਪੀ ਦੇ ਵਿੱਚ ਕਿਸ ਤਰੀਕੇ ਨਾਲ ਇਹ ਗੁੰਡਾਗਰਦੀ ਬੰਦ ਕੀਤੀ ਹੈ।
ਹੂੰ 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 ਹੂੰ
ਅੱਜ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ, ਜਿੰਨਾ ਬੁਰਾ ਹਾਲ ਹੈ, ਤੇ ਇਹ ਬਹੁਤ ਵੱਡਾ ਇੱਕ ਸਵਾਲ ਹੈ, ਕਿਉਂਕਿ ਇਹ ਦ ਬਿਗੇਸਟ ਕੁਐਸਚਨ is ਵੀ ਜੇ ਲਾਅ ਐਂਡ ਆਰਡਰ ਹੀ ਨਹੀਂ ਰਿਹਾ ਸੂਬੇ ਦੇ ਵਿੱਚ, ਉੱਥੇ ਲੋਕ ਕਿੱਦਾਂ ਸੇਫ ਰਹਿਣਗੇ?
ਜੀ, ਲਾਅ ਐਂਡ ਆਰਡਰ ਤੇ ਬਹੁਤ ਸਾਰੇ ਸਵਾਲ ਨੇ। ਹੂੰ ਹੂੰ
ਸੋ ਮੈਂ ਸਮਝਦਾ ਵੀ ਪੰਜਾਬ ਦੇ ਲੋਕ ਮੌਕਾ ਦੇਣਗੇ ਬੀਜੇਪੀ ਨੂੰ।
ਹੂੰ
I am very very sure about.
ਠੀਕ ਹੈ, ਬਹੁਤ ਮਿਹਰਬਾਨੀ। ਤਾਂ FatehJang Singh Bajwa ਜਿਹੜੇ ਨੇ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ, ਤਮਾਮ ਸਵਾਲਾਂ ਤੇ ਖੁੱਲ੍ਹ ਕੇ ਜਿਹੜੀ ਹੈ ਚਰਚਾ ਕੀਤੀ ਗਈ ਹੈ, ਪੰਜਾਬ ਦੇ ਨਾਲ ਜੁੜੇ ਸਵਾਲ, ਔਰ ਖਾਸ ਤੌਰ ਤੇ ਬੀਜੇਪੀ ਕਹਿੰਦੇ ਹੁਣ ਪੰਜਾਬ ਦੇ ਵਿੱਚ ਵੰਝ ਗੱਡੇਗੀ, ਕਿਉਂਕਿ ਇੱਕ ਸਟ੍ਰੇਟ ਫਾਰਵਰਡ ਵਿਜ਼ਨ ਦੇ ਨਾਲ ਬੀਜੇਪੀ ਪੰਜਾਬ ਚ ਆ ਰਹੀ ਹੈ, ਚਾਹੇ ਬੀਬੀਐਮਬੀ ਦਾ ਮਸਲਾ ਹੋਵੇ, ਹਰ ਮਸਲੇ ਤੇ ਸਵਾਲ ਜਵਾਬ ਕੀਤੇ ਗਏ ਨੇ।
Thank you.
ਪਰ ਇੱਕ ਗੱਲ ਸਪਸ਼ਟ ਹੈ, ਕਹਿੰਦੇ ਵੱਡੇ ਭਰਾ ਨੂੰ ਮੁੱਖ ਮੰਤਰੀ ਬਣਨਾ ਜ਼ਰੂਰ ਦੇਖਣਾ ਚਾਹੁੰਦਾ ਹੈ। ਕੈਮਰਾ ਪਰਸਨ ਹੈਪੀ ਤੇ ਰੋਸ਼ਨ ਦੇ ਨਾਲ ਗਗਨ ਸ਼ੁਕਲਾ, Daily Post Punjabi.